ਮੀਡੀਆ ਗਲਤ ਹੋ ਗਈ।
ਤੇ ਗਲਤ ਇੱਕ ਮਿੰਟ, ਜਿਨ੍ਹਾਂ ਨੇ ਗਲਤ ਕੀਤਾ ਉਹ ਗਲਤ ਹੀ ਆ।
ਫੇਮਸ ਬੰਦਾ।
ਉਹਦੇ ਘਰ ਤੱਕ ਛੱਡ ਜਾਂਦੇ ਸੀ, ਉੱਥੋਂ ਫੇਰ ਪਿੱਛੇ ਮੁੜ ਜਾਂਦੇ ਸੀ। ਹਾਲਾਂਕਿ ਬਾਈ ਬੱਬੂ ਮਾਨ ਉੱਥੇ ਪਹੁੰਚੇ, ਉਹਨੂੰ ਕਿਹਾ, ਉਹ ਕਹਿੰਦਾ ਬਾਈ ਯਾਰ ਬੋਲਣ ਦਾ ਯਾਰ ਸਮਾਂ ਹੀ ਨਹੀਂ ਯਾਰ। ਨਹੀਂ ਜੀ ਫੇਰ ਵੀ ਕੁਛ ਤਾਂ ਦੱਸੋ ਜੀ। ਕਹਿੰਦਾ ਜੀ ਪਹਿਲਾਂ ਪਰਿਵਾਰ ਨੂੰ ਮਿਲ ਲੈਣ ਦਿਓ। ਇਸ ਵਾਰ ਇੰਨੇ ਕੁ ਮੰਦੇ ਹਾਲਾਤ ਹੋਏ ਆ ਵੀ ਕਲਾਕਾਰਾਂ ਨੇ ਐ ਨੀਵੀਆਂ ਪਾ ਪਾ ਕੇ ਲੰਘੇ ਆ ਵੀ ਬਖਸ਼ੋ। ਤੁਸੀਂ ਵੀਡੀਓ ਲਾ ਕੇ ਰੱਖ ਦਿਓ, ਠੀਕ ਹੈ, ਚੱਲੀ ਜਾਂਦੀ ਹੈ ਵੀ ਆਹ ਹਾਲਾਤ ਆ, ਬੰਦੇ ਪਹੁੰਚ ਰਹੇ ਆ, ਠੀਕ ਆ, ਆਹ ਹੋ ਗਿਆ ਨਾ। ਪਰ ਆਹ ਗੱਲ ਤੁਸੀਂ ਪੁੱਛਣਾ, ਹੁਣ ਉੱਥੇ ਇੱਕ ਕੁੜੀ ਜਿਹੜੀ ਆ ਉਹ ਛੋਟੇ ਛੋਟੇ ਬੱਚਿਆਂ ਨੂੰ ਪੁੱਛਦੀ ਆ, ਰਾਜਵੀਰ ਜਵੰਦੇ ਦੇ ਗੀਤ ਸੁਣਦੇ ਹੁੰਦੇ ਸੀ? ਉਹ ਕਹਿੰਦੀ ਹਾਂ ਹਾਂ ਅਸੀਂ ਸੁਣਦੇ ਹੁੰਦੇ ਸੀ। ਉਹ ਕਹਿੰਦੇ ਫਿਰ ਉਹ ਤਾਂ ਕੋਈ ਗੀਤ ਸੁਣਾਓ। ਬੱਚੇ ਨੇ ਮੂਹਰੋਂ ਇਹ ਜਵਾਬ ਦਿੱਤਾ, ਉਹਨੂੰ ਤਾਂ ਅਕਲ ਆਈ ਸ਼ਾਇਦ, ਉਹ ਪੱਤਰਕਾਰ ਨੂੰ ਨਹੀਂ ਆਈ। ਉਹ ਕਹਿੰਦਾ ਨਹੀਂ ਜੀ ਅਸੀਂ ਅੱਜ ਦੁੱਖ ਦਾ ਟਾਈਮ ਆ, ਅੱਜ ਨਹੀਂ ਅਸੀਂ ਗੀਤ ਸੁਣਾ ਸਕਦੇ। ਹੁਣ ਤੁਸੀਂ ਦੱਸੋ ਵੀ ਇਹ ਗੱਲਾਂ ਪੁੱਛਣ ਦਾ ਫਰਜ਼ ਸੀਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਅੱਜ ਆਪਾਂ ਗੱਲ ਪੰਜਾਬ ਦੀ ਕਰੀਏ, ਫਿਲਮ ਇੰਡਸਟਰੀ ਦੀ ਕਰੀਏ ਤਾਂ ਬਹੁਤ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਮਿਊਜ਼ਿਕ ਇੰਡਸਟਰੀ ਦੇ ਵਿੱਚ ਚੱਲ ਰਿਹਾ। ਪਿੱਛੇ ਜੇ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਜੀ ਦੀ ਮੌਤ ਹੋ ਚੁੱਕੀ ਸੀ, ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਬਹੁਤ ਸਾਰੀਆਂ ਵੀਡੀਓ ਵੀ ਅਲੱਗ-ਅਲੱਗ ਤਰ੍ਹਾਂ ਦੀ ਯਾਨੀ ਸੋਸ਼ਲ ਮੀਡੀਆ ਤੇ ਤੁਸੀਂ ਦੇਖੀ। ਸੋ ਇੱਕ ਵੀਡੀਓ ਤੁਸੀਂ ਦੇਖੀ ਹੋਣੀ ਮਲੂਕਾ ਟੀਵੀ ਤੋਂ, ਕਿਉਂਕਿ ਉਹਨਾਂ ਨੇ ਪੋਸਟ ਪਾਈ ਸੀ ਕਿ ਸਾਡੇ ਵੱਲੋਂ ਉੱਥੇ ਦਾ ਜਿਹੜਾ ਕਵਰੇਜ ਨਹੀਂ ਕੀਤੀ ਜਾਵੇ ਸੀ। ਸੋ ਮੀਡੀਆ ਨੇ ਬਹੁਤ ਸਾਰੀਆਂ ਜਿਹੜੀ ਉੱਥੇ ਦੀ ਵੀਡੀਓ ਪਾਈਆਂ, ਪਰ ਮਲੂਕਾ ਟੀਵੀ ਜੀ ਨੇ ਜੋ ਉੱਥੇ ਦੀ ਯਾਨੀ ਮੀਡੀਆ ਦੇ ਖਿਲਾਫ ਨੈਗੇਟਿਵ ਖਬਰਾਂ ਲਾਈਆਂ, ਸੋ ਉਸੇ ਤੇ ਆਪਾਂ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮਲੂਕਾ ਟੀਵੀ ਜੀ ਸਾਡੇ ਨਾਲ ਹੈ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਵਧੀਆ ਜੀ।
ਅੱਛਾ ਮਲੂਕਾ ਸਰ, ਪਹਿਲਾਂ ਤੁਹਾਡੇ ਤੋਂ ਹੀ ਸ਼ੁਰੂ ਕਰਦੇ ਹਾਂ ਕਿ ਜਿੱਦਾਂ ਤੁਸੀਂ ਆਪਣਾ ਚੈਨਲ ਸ਼ੁਰੂ ਕੀਤਾ ਔਰ ਕਦ ਸ਼ੁਰੂ ਕੀਤਾ ਸੀ ਤੇ ਕਿਵੇਂ ਇੱਕਦਮ ਹੀ ਫੇਮਸ ਹੋ ਗਏ?
ਹੂੰ ਹੂੰ
ਅੱਜ ਸਾਰੇ ਲੋਕ ਤੁਹਾਡੇ ਫੈਨ ਨੇ, ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਮਿਲੀਅਨ ਦੇ ਹਿਸਾਬ ਨਾਲ।
ਜੀ ਜੀ। ਵੇਖੋ, ਕਿਸੇ ਵੀ ਫੀਲਡ ਦੇ ਵਿੱਚ ਹਰ ਬੰਦਾ ਜਾਂਦਾ ਹੀ ਜਾਂਦਾ ਹਨਾ, ਉਹਦੇ ਵਿੱਚ ਹਰ ਕੋਈ ਵੀ ਮਰਜ਼ੀ ਕੰਮ ਕਰ ਲਓ, ਹਰ 'ਚ ਕੰਪੀਟੀਸ਼ਨ ਹੈਗਾ ਹੀ।
ਜੀ। ਹੂੰ
ਚਾਹੇ ਤੁਸੀਂ ਮੀਡੀਆ ਦੀ ਲਾਈਨ ਦੀ ਗੱਲ ਕਰ ਲਓ, ਚਾਹੇ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ, ਜਿਹੜੇ ਮਰਜ਼ੀ ਕੰਮ ਦੀ ਗੱਲ ਕਰ ਲਓ। ਜੇ ਦੁਕਾਨ ਵੀ ਕਰਨੀ ਆ ਤਾਂ ਉਹ 'ਚ ਵੀ ਕੰਪੀਟੀਸ਼ਨ ਵੀ ਗਾਹਕ ਆਊ ਜਾਂ ਨਾ ਆਊ।
ਹੂੰ
ਪਰ ਇਹ ਜ਼ਰੂਰ ਹੋ ਜਾਂਦਾ ਵੀ ਉਸ ਕੰਪੀਟੀਸ਼ਨ ਦੇ ਵਿੱਚ ਤੁਹਾਨੂੰ ਇੱਕ ਵੱਖਰੇ ਤਰੀਕੇ ਨਾਲ ਚੱਲਣਾ ਪੈਂਦਾ, ਤੇ ਵੱਖਰੇ ਤਰੀਕੇ ਨਾਲ ਚੱਲਣ ਦੇ ਵਾਸਤੇ ਤੁਹਾਡੇ ਆਈਡੀਏ ਜਿਹੜੇ ਉਹ ਵੀ ਵੱਖਰੇ ਹੋਣੇ ਚਾਹੀਦੇ ਆ।
ਹੂੰ
ਅਸੀਂ ਇਹ ਸੋਚਿਆ ਵੀ ਖਬਰਾਂ ਤੇ ਪੂਰਾ ਮੀਡੀਆ ਦੇ ਰਿਹਾ ਵੀ ਅੱਜ ਐਸ ਲੀਡਰ ਨੇ ਐਂ ਕਰ ਦਿੱਤਾ, ਅੱਜ ਆਹ ਕੰਮ ਪੰਜਾਬ ਦੇ ਵਿੱਚ ਐਂ ਹੋ ਗਿਆ, ਅੱਜ ਆਹ ਮੰਗਾਂ ਇਸ ਤਰੀਕੇ ਨਾਲ ਨਹੀਂ ਮੰਨੀਆਂ ਗਈਆਂ।
ਜੀ। ਹੂੰ
ਪਰ ਲੀਡਰਾਂ ਦੀ ਹਰ ਕੋਈ ਦਿਖਾਉਂਦਾ ਰਿਹਾ, ਫੇਮਸ ਲੋਕਾਂ ਦੀ ਗੱਲਬਾਤ ਹਰ ਕੋਈ ਕਰਦਾ ਰਿਹਾ, ਉਸ ਕਿੱਤੇ ਉਸ ਫੀਲਡ ਦੀ ਹਰ ਕੋਈ ਗੱਲ ਕਰਦਾ ਰਿਹਾ ਜਿਹਦੇ ਤੋਂ ਕਿਸੇ ਨੂੰ ਚਾਰ ਪੈਸੇ ਆਉਣੇ ਸੀ।
ਹੂੰ
ਪਰ ਜਿਹੜੇ ਪੰਜਾਬ ਦੇ ਲੋਕ ਸੀਗੇ ਪੰਜਾਬ ਦੇ, ਜਿਨ੍ਹਾਂ ਦੀਆਂ ਘਰੇਲੂ ਸਮੱਸਿਆ ਸੀਗੀਆਂ, ਕਿਸੇ ਨਾਲ ਕੋਈ ਪਰਿਵਾਰਕ ਤੌਰ ਤੇ ਧੱਕਾ ਹੋ ਰਿਹਾ, ਕਿਸੇ ਦੇ ਨਾਲ ਜ਼ਮੀਨੀ ਤੌਰ ਤੇ ਧੱਕਾ ਹੋ ਰਿਹਾ, ਕਿਸੇ ਨਾਲ ਕੋਈ ਅਫਸਰਸ਼ਾਹੀ ਧੱਕਾ ਕਰ ਰਹੀ ਹੈ, ਕਿਤੇ ਪੁਲਿਸ ਧੱਕਾ ਕਰ ਰਹੀ ਆ, ਉਹ ਬਹੁਤ ਘੱਟ ਵਿਖਾਇਆ ਜਾਂਦਾ ਸੀ। ਫਿਰ ਅਸੀਂ ਇਹ ਚੀਜ਼ ਸੋਚੀ ਵੀ ਜਿਹੜੀਆਂ ਲੋਕਾਂ ਦੀਆਂ ਰੈਗੂਲਰ ਸਮੱਸਿਆਵਾਂ ਨੇ, ਕਿਤੇ ਘਰ ਦੇ ਵਿੱਚ ਕਲੇਸ਼ ਹੋ ਗਿਆ, ਜਿਵੇਂ ਹੁਣ ਆਪਾਂ ਆਮ ਕਹਿ ਦਿੰਦੇ ਹਾਂ ਵੀ ਔਰਤਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ, ਕਾਨੂੰਨ ਇਹਨਾਂ ਦੇ ਹੱਕ ਦੇ ਬਣ ਗਏ, ਕਈ ਥਾਈਂ ਬੀਬੀਆਂ ਧੱਕਾ ਕਰ ਦਿੰਦੀਆਂ ਬੰਦਿਆਂ ਨਾਲ, ਕਿਤੇ ਬੰਦਿਆਂ ਦੇ ਧੱਕੇ ਚੱਲਦੇ ਸੀ, ਉਹ ਚੀਜ਼ਾਂ ਨੂੰ ਬਹੁਤ ਘੱਟ ਵਿਖਾਇਆ ਜਾਂਦਾ ਸੀ।
ਜੀ
ਹਾਂ, ਮੈਕਸਿਮਮ ਕਦੇ-ਕਦੇ ਅਖਬਾਰ ਦੇ ਵਿੱਚ ਖਬਰ ਛਪਦੀ ਸੀ ਤੇ ਹੁਣ ਅਖਬਾਰ ਕੋਈ ਪੜ੍ਹਦਾ ਨਹੀਂ ਸੀ। ਫਿਰ ਅਸੀਂ ਇਹ ਸੋਚਿਆ, ਫਿਰ ਅਸੀਂ ਇੱਥੋਂ ਸ਼ੁਰੂ ਇਸ ਤਰੀਕੇ ਨਾਲ ਕੀਤਾ ਵੀ ਜੇ ਭਗਵੰਤ ਮਾਨ ਨੇ ਕੋਈ ਗੱਲਬਾਤ ਕਹਿ ਦਿੱਤੀ, ਮੀਡੀਆ ਨੇ ਉਹਨੂੰ ਸਿੱਧਾ ਚਲਾਤਾ ਵੀ ਭਗਵੰਤ ਮਾਨ ਨੇ ਅੱਜ ਕਿਹਾ ਵੀ ਮੈਂ ਬਠਿੰਡੇ ਜਾਊਂਗਾ ਤੇ ਬਠਿੰਡੇ ਜਾਣ ਵਾਸਤੇ ਮੇਰਾ ਇੰਨਾ ਤੇਲ ਮੱਚ ਗਿਆ, ਬਸ ਇੰਨੀ ਗੱਲ ਇਹੀ ਰਿਪੀਟ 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 ਸਾਰਿਆਂ ਨੇ ਸੁਣਾਈ। ਪਰ ਅਸੀਂ ਉਹਨੂੰ ਇਸ ਤਰੀਕੇ ਨਾਲ ਸੁਣਾਉਣਾ ਸ਼ੁਰੂ ਕੀਤਾ ਵੀ ਭਗਵੰਤ ਮਾਨ ਨੇ ਜੇ ਬਠਿੰਡੇ ਜਾਣਾ, ਤੇਲ ਉਹਨੇ ਕਿਹਾ ਵੀ ਇੰਨੇ ਦਾ ਮੱਚਿਆ, ਅਸੀਂ ਇੱਥੋਂ ਭਗਵੰਤ ਮਾਨ ਨੂੰ ਚੰਡੀਗੜ੍ਹ ਤੋਂ ਤੋਰ ਕੇ ਰਾਜਪੁਰੇ ਦਾ ਹਾਲ ਵੀ ਸੁਣਾਉਂਦੇ, ਪਟਿਆਲੇ ਦਾ ਹਾਲ ਵੀ ਸੁਣਾਉਂਦੇ, ਸੰਗਰੂਰ ਦਾ ਵੀ ਸੁਣਾਉਂਦੇ, ਬਰਨਾਲੇ ਦਾ, ਤੇ ਫੇਰ ਅਸੀਂ ਬਠਿੰਡੇ ਉਹਨੂੰ ਪਹੁੰਚਾਉਂਦੇ। ਅਸੀਂ ਉਸ ਚੀਜ਼ ਨੂੰ ਡੰਮੀ ਕ੍ਰੀਏਟ ਕਰਨਾ ਸ਼ੁਰੂ ਕੀਤਾ ਵੀ ਜਿਹੜੀਆਂ ਅਸਲ ਗੱਲਾਂ ਵਿੱਚ ਹੁੰਦੀਆਂ ਵੀ ਜੋ ਵਾਪਰੀਆਂ ਹੋਣਗੀਆਂ। ਹੁਣ ਮੀਡੀਆ ਨੇ ਤਾਂ ਇਸ ਤਰੀਕੇ ਨਾਲ ਦਿਖਾਉਣਾ ਵੀ ਉਹ ਕੋਈ ਵੱਡਾ ਲੀਡਰ ਆ, ਉਹਦਾ ਰਹਿਣ ਸਹਿਣ ਇੱਦਾਂ, ਆਹ ਵੱਡਾ ਕਲਾਕਾਰ ਆ, ਇਹਦਾ ਰਹਿਣ ਸਹਿਣ ਇੱਦਾਂ, ਪਰ ਨਹੀਂ ਹੁੰਦਾ। ਠੀਕ ਆ, ਇੱਕ ਪੈਸੇ ਦੇ ਨਾਲ ਫਰਕ ਜ਼ਰੂਰ ਪੈਂਦਾ, ਪਰ ਜਿਹੜੇ ਬੰਦੇ ਦਾ ਨੇਚਰ ਹੁੰਦਾ, ਜਿਹੜੀਆਂ ਉਹਦੀਆਂ ਆਦਤਾਂ ਹੁੰਦੀਆਂ, ਉਹ ਥੋੜ੍ਹਾ ਨਾ ਬਦਲ ਜਾਂਦੀਆਂ। ਅਸੀਂ ਫਿਰ ਉਹਨਾਂ ਮੁੱਦਿਆਂ ਨੂੰ ਉਸੇ ਤਰੀਕੇ ਦੇ ਨਾਲ ਕਰਨ ਦਾ ਸੋਚਿਆ ਵੀ ਜਿਹੜੀ ਕੋਈ ਖਬਰ ਆਉਂਦੀ ਆ ਉਹਨੂੰ ਠੇਠ ਦੇਸੀ ਭਾਸ਼ਾ 'ਚ ਠੇਠ ਪੰਜਾਬੀ ਦੇ ਸ਼ਬਦ ਵਰਤ ਕੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਨਾਲ ਮਸਾਲਾ ਲਾ ਕੇ ਸੁਣਾਇਆ ਕਰੀਏ। ਇੱਕ ਤਾਂ ਉਹਨਾਂ ਨੂੰ ਸਮਝ ਸੌਖੀ ਪੈ ਜਾਂਦੀ ਸੀ, ਇੱਕ ਉਹਨਾਂ ਨੂੰ ਐਂ ਪਤਾ ਲੱਗ ਜਾਂਦਾ ਸੀ ਵੀ ਆਹ ਗੱਲਬਾਤ ਇਸ ਤਰੀਕੇ ਨਾਲ ਹੋਈ ਆ।
ਅੱਛਾ, ਜਿੱਦਾਂ ਤੁਸੀਂ ਅਕਸਰ ਹੀ ਯਾਨੀ ਤਵਾ ਹੀ ਕਹਿ ਸਕਦੇ ਹਾਂ ਕਿ ਲੀਡਰਾਂ ਦੇ
ਤਵਾ, ਹਾਂ, ਇਹ ਵੀ ਮੈਂ ਤੁਹਾਨੂੰ ਗੱਲ ਤੁਹਾਡਾ ਹਜੇ ਤੁਸੀਂ ਤਵੇ ਦੀ ਗੱਲ ਹੀ ਕੀਤੀ ਆ, ਪੂਰਾ ਸਵਾਲ ਸ਼ਾਇਦ ਤੁਸੀਂ ਨਹੀਂ ਕੀਤਾ।
ਤਵਾ ਵੀ ਲਾ ਜੀ
ਕਈ ਲੋਕ ਇਹ ਜ਼ਰੂਰ ਕਹਿੰਦੇ ਆ ਵੀ ਵਾਹ ਬਾਈ ਤੁਸੀਂ ਤਵਾ ਬਹੁਤ ਲਾਉਣੇ। ਤਵਾ ਮੈਂ ਇਹ ਮੰਨਦਾ ਵੀ ਤਵਾ ਉਹ ਹੁੰਦਾ ਜਿਹੜੀ ਗੱਲ ਨਾ ਹੋਈ ਹੋਵੇ, ਤੁਸੀਂ ਕਿਸੇ ਨੂੰ ਉਹੀ ਕਹੀ ਜਾਵੋ ਵੀ ਐਵੇਂ ਤਵਾ ਲਾਈ ਜਾਂਦੇ ਹੋ, ਐਵੇਂ ਝੂਠ ਫੈਲਾਈ ਜਾਂਦੇ ਹੋ। ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ ਸਕ੍ਰਿਪਟ ਰੂਪ ਦੇ ਵਿੱਚ, ਡੰਮੀ ਰੂਪ ਦੇ ਵਿੱਚ ਮੇਰੀ ਟੀਮ ਗੱਲਾਂ ਕਰਦੀ ਆ, ਅਸੀਂ ਉਹ ਗੱਲ ਕਰਦੇ ਹਾਂ ਜਿਹੜੀ ਸੱਚ ਹੁੰਦੀ ਆ। ਚਾਹੇ ਲੀਡਰਾਂ ਦੀ ਗੱਲ ਹੋਵੇ, ਚਾਹੇ ਸਮਾਜਿਕ ਮੁੱਦਿਆਂ ਦੀ ਗੱਲ ਹੋਵੇ, ਪੰਜਾਬ ਦੇ ਲੋਕਾਂ ਦੀ ਗੱਲ ਹੋਵੇ, ਬਾਹਰ ਜਾਣ ਦੀ ਖਾਤਰ ਕੁੜੀਆਂ ਹੁਣ ਠੱਗੀ ਮਾਰਦੀਆਂ ਮੰਨ ਲਓ, ਹੁਣ ਕੁੜੀ ਨੇ ਮੁੰਡੇ ਦੇ ਨਾਲ ਠੱਗੀ ਮਾਰਤੀ ਪਰਿਵਾਰ ਦੇ ਨਾਲ 40 ਲੱਖ ਰੁਪਏ ਦੀ। ਹੁਣ ਜਿਨ੍ਹਾਂ ਦਾ 40 ਲੱਖ ਗਿਆ ਉਹ ਤਾਂ ਉਹ ਜਾਣਦੇ ਆ ਨਾ। ਹੁਣ ਅਸੀਂ ਉਹਨਾਂ ਦੀ ਸਾਰੀ ਗੱਲਬਾਤ ਸੁਣ ਲਈ, ਉਹਨਾਂ ਨੇ ਦੱਸਿਆ ਜੀ ਅਸੀਂ ਕੁੜੀ ਨੂੰ ਸ਼ਾਪਿੰਗ ਕਰਾਈ, ਅਸੀਂ ਕੁੜੀ ਨੂੰ 10 ਰੁਪਈਆਂ ਦਾ ਪੈਨ ਵੀ ਲੈ ਕੇ ਦਿੱਤਾ, ਅਸੀਂ ਕੁੜੀ ਨੂੰ 10,000 ਰੁਪਈਏ ਦਾ ਬੈਗ ਵੀ ਲੈ ਕੇ ਦਿੱਤਾ, ਅਸੀਂ ਕੁੜੀ ਦੀ 10 ਲੱਖ ਰੁਪਈਆ ਫੀਸ ਵੀ ਭਰੀ। ਤਿੰਨ ਚੀਜ਼ਾਂ ਦੱਸਤੀਆਂ, ਪਰ ਮੀਡੀਆ ਨੇ ਸਿੱਧਾ ਕਹਿਤਾ ਵੀ ਜੀ ਉਹਨਾਂ ਨਾਲ 10 ਲੱਖ ਦੀ ਠੱਗੀ ਵੱਜੀ। ਅਸੀਂ ਪੈਨ ਵੀ ਦੱਸਣਾ, ਬੈਗ ਵੀ ਦੱਸਣਾ। ਜਦੋਂ ਅਸੀਂ ਇਹ ਸਾਰੀਆਂ ਬਰੀਕੀ ਨਾਲ ਚੀਜ਼ਾਂ ਦੱਸਦੇ ਹਾਂ, ਹੈ ਤਾਂ ਰਿਐਲਿਟੀ ਸੱਚ ਆ ਨਾ, ਪਰ ਇਹਨੂੰ ਤੁਸੀਂ ਤਵਾ ਨਹੀਂ ਕਹਿ ਸਕਦੇ। ਪਰ ਲੋਕ ਇਹੀ ਕਹਿੰਦੇ ਜੀ ਤੁਸੀਂ ਤਵਾ ਲਾਇਆ।
ਪਰ ਲੋਕ ਤਾਂ ਗੱਲਾਂ ਕਰਦੇ ਨੇ ਨਾ ਕਿ ਤੁਸੀਂ ਕਮੇਡੀ ਵੀ ਵਧੀਆ ਤਰੀਕੇ ਜੋਬ ਵੀ ਖਬਰ ਵੀ ਭੇਜਦੇ ਹੋ ਤਾਂ ਵਧੀਆ ਤਰੀਕੇ ਨਾਲ ਪੇਸ਼ ਕਰਦੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਿਸੇ ਨੂੰ ਵੀ ਪੇਸ਼ ਕਰਦੇ ਹੋ, ਹੁਣ ਚਾਹੇ ਆਪਾਂ ਰਾਜਵੀਰ ਜਵੰਦਾ ਦੀ ਗੱਲ ਕਰ ਲਈਏ, ਬੜਾ ਸੋਹਣਾ ਸੁਨੱਖਾ ਗੱਭਰੂ ਚੋਬਰ ਗਿਆ ਆਪਣੇ ਵਿੱਚੋਂ, ਤੇ ਉਹਨੂੰ ਵੀ ਤੁਸੀਂ ਪੇਸ਼ ਕੀਤਾ ਜਿਸ ਤਰ੍ਹਾਂ ਉੱਥੇ ਮੀਡੀਆ ਗਈ ਸੀ ਤੁਹਾਡੀ ਟੀਮ ਵੱਲੋਂ, ਤੁਹਾਡੇ ਵੱਲੋਂ, ਕਿ ਮੀਡੀਆ ਹਰ ਕਿਸੇ ਦੇ ਮੂੰਹ ਦੇ ਵਿੱਚ ਜਾ ਕੇ ਮੈਕ ਪਾ ਦਿੰਦਾ ਜਿਸ ਟਾਈਮ ਕਹਿੰਦੇ ਕਿ ਯਾਨੀ ਮੜੀ ਤੇ ਤੁਸੀਂ ਛੱਲੀ ਭੁੰਨਦੇ ਹੋ, ਇਹ ਤੁਹਾਡੇ ਸ਼ਬਦ ਸੀ।
ਹੂੰ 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 ਬਿਲਕੁਲ। ਹੂੰ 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 ਹੈਗੀ।
ਯਾਨੀ ਕਿਸ ਤਰ੍ਹਾਂ ਲੱਗਦਾ ਹੈ ਕਿ ਜਦ ਤੁਸੀਂ ਯਾਨੀ ਕਦੇ ਕਿਸੇ ਨੇ ਕਮੈਂਟ ਕੀਤਾ, ਕਿਸੇ ਲੀਡਰ ਨੇ ਕਿਹਾ ਹੋਵੇ, ਕਿਸੇ ਮੀਡੀਆ ਪਰਸਨ ਨੇ ਕਿਹਾ ਜਾਂ ਕਿਸੇ ਨੇ ਵੀ ਕਿਹਾ ਹੋਵੇ ਕਿ ਯਾਰ ਤੁਸੀਂ ਸਾਡੇ ਤੇ ਤਵੇ ਲਾਉਂਦੇ ਹੋ, ਕਦੇ ਏਦਾਂ ਗੱਲ ਹੋਈ ਹੈ?
ਹੂੰ ਹੂੰ ਵੇਖੋ, ਇਦਾਂ ਕਿਹਾ ਤਾਂ ਨਹੀਂ, ਪਰ ਇਹ ਜ਼ਰੂਰ ਹੁੰਦਾ ਵੀ ਜਦੋਂ ਮੈਂ ਕਿਤੇ ਜਾਣਾ, ਕਿਤੇ ਹੁਣ ਅਸੀਂ ਰਿਐਲਿਟੀ ਮੁੱਦੇ ਵੀ ਕਰਨ ਲੱਗ ਗਏ, ਲੋਕ ਸਾਨੂੰ ਦੱਸਣ ਲੱਗ ਗਏ ਬਾਈ ਸਾਡੀ ਆਹ ਸਮੱਸਿਆ ਤੁਸੀਂ ਆ ਕੇ ਸੁਣੋ, ਡੰਮੀ ਤਾਂ ਤੁਸੀਂ ਦਿਖਾਉਣੇ ਆ। ਅੱਗੇ ਲੋਕ ਸਾਹਮਣੇ ਨਹੀਂ ਆਉਂਦੇ ਸੀ। ਅੱਗੇ ਅਸੀਂ ਜਿਵੇਂ ਤੁਹਾਡੀ ਕੋਈ ਸਟੋਰੀ ਹੈ, ਸਾਨੂੰ ਤੁਸੀਂ ਪ੍ਰੂਫ ਦੇ ਦਿੱਤੀ, ਅਸੀਂ ਆਪਣੀ ਟੀਮ ਨਾਲ ਫਿਲਮਾਤੀ, ਫਿਰ ਲੋਕਾਂ ਨੂੰ ਇਹ ਲੱਗਿਆ ਨਹੀਂ ਯਾਰ ਅਸੀਂ ਆਪ ਦੱਸਗੇ ਕੀ ਹੋਇਆ। ਹੁਣ ਅਸੀਂ ਉਹ ਕਰਨ ਲੱਗ ਗਏ। ਹੁਣ ਅਸੀਂ ਕਿਤੇ ਜਾਂਦੇ ਹਾਂ, ਅਗਲਾ ਜੈਲਸੀ ਜ਼ਰੂਰ ਕਰਦਾ, ਐਂ ਜੇ ਹੁੰਦਾ ਇਹ ਕਿੱਥੇ ਆ ਗਿਆ, ਇਹ ਉਹਦੇ ਮੀਡੀਆ ਨੂੰ ਮਾੜਾ ਕਹੀ ਜਾਂਦੇ।
ਹੂੰ
ਮੀਡੀਆ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਇੱਕ ਗੱਲ ਵੇਖੋ, ਬਾਈ ਰਾਜਵੀਰ ਜਵੰਦੇ ਦਾ ਜਦੋਂ ਸ਼ਸ਼ਕਾਰ ਹੋ ਰਿਹਾ ਸੀ, ਉਹਦੀ ਚਿਤਾ ਨੂੰ ਲਾਂਬੂ ਲਾਉਣਾ ਸੀ ਤਾਂ ਐਂ ਕੈਮਰੇ ਚੱਕੇ ਹੋਏ ਸੀ। ਤੁਸੀਂ ਦੇਖੋ ਕਿੰਨੇ ਕੈਮਰਿਆਂ ਦੀ ਤਸਵੀਰ ਵਾਇਰਲ ਹੋਈ, ਉਹ ਕੀ ਦਿਖਾ ਰਹੇ ਸੀ ਯਾਰ, ਅੱਗ ਲਾ ਰਹੇ ਆ, ਚਿਤਾ ਨੂੰ ਲਾਂਬੂ ਲਾ ਰਹੇ ਆ, ਉਹ ਤਾਂ ਪਤਾ ਲੱਗ ਹੀ ਜਾਣਾ ਨਾ, ਪਰ ਉਹ ਐਂ ਦਿਖਾਉਂਦੇ ਆ ਉੱਤੋਂ ਵੀ ਪਤਾ ਲੱਗੇ ਕਿੱਧਰੋਂ ਅੱਗ ਲੱਗੀ ਆ, ਉਹਦਾ ਰਿਐਕਸ਼ਨ ਕੀ ਹੋਊਗਾ, ਕੌਣ ਰੋਇਆ, ਕੀ ਹੋਇਆ, ਇਸ ਤਰੀਕੇ ਨਾਲ ਨਹੀਂ। 10 ਦਿਨ ਉਹ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ, 11ਵੇਂ ਦਿਨ ਉਹ ਪੂਰਾ ਹੋਇਆ। 10 ਦਿਨ ਮੀਡੀਆ ਨੇ ਹਸਪਤਾਲ ਦੇ ਵਿੱਚ ਗੇੜਾ ਰੱਖਿਆ। ਤੜਕੇ ਉੱਠਦੇ ਸੀ, ਪਤਾ ਨਹੀਂ ਚਾਹ ਪੀਂਦੇ ਸੀ ਤੇ ਪਤਾ ਨਹੀਂ ਨਹੀਂ ਪੀਂਦੇ ਸੀ, ਮੂੰਹ ਧੋਂਦੇ ਸੀ ਤੇ ਪਤਾ ਨਹੀਂ ਨਹੀਂ ਧੋਂਦੇ ਸੀ। ਕੈਮਰਾਮੈਨ ਲੈ ਕੇ ਉਹਦੀ ਅੱਖ 'ਚੋਂ ਹੰਝੂ ਆ ਗਿਆ ਜੀ, ਉਹਨੇ ਮਾੜੇ ਜਿਹੇ ਹੱਥ ਹਿਲਾਤੇ ਜੀ, ਰਾਜਵੀਰ ਮਾੜਾ ਜਿਹਾ ਹਿੱਲਿਆ ਜੀ। ਇਹ ਗੱਲਾਂ ਕਰਦੀ ਰਹੀ ਮੀਡੀਆ। ਹਰ ਇੱਕ ਨੇ ਇਹ ਖਬਰ ਪਾਈ ਆ, ਦੂਜੇ ਨੇ ਥੋੜਾ ਜਿਹਾ ਹੋਰ ਕਰਤਾ ਜੀ, ਉਹਨੇ ਬੱਖੀ ਵੀ ਹਿਲਾਈ ਆ, ਤੀਜੇ ਨੇ ਉਹ ਦੋਨੇ ਅੱਖਾਂ ਖੋਲਤੀਆਂ ਜੀ। ਜੇ ਇੰਨਾ ਜ਼ੋਰ ਮੀਡੀਆ ਨੇ ਉਹਦੀਆਂ ਖਬਰਾਂ ਐ ਗਲਤ ਫਲਤ ਪੇਸ਼ ਕਰਕੇ ਜ਼ੋਰ ਲਾਉਣ ਤੇ ਲਾਇਆ, ਮੈਂ ਕਹਿੰਦਾ ਮੀਡੀਆ, ਅਸੀਂ ਯੂਟਿਊਬਰ ਪੇਜਾਂ ਵਾਲੇ ਜੇ 10 ਦਿਨ ਇਹ ਮਸਲਾ ਚੱਕਦੇ ਵੀ ਅਵਾਰਾ ਪਸ਼ੂਆਂ ਦਾ ਅਸੀਂ ਟੈਕਸ ਦਿੰਨੇ ਆ, 100 ਕਰੋੜ ਆ ਜਿਹੜਾ ਉਹ ਟੈਕਸ ਗਊਆਂ ਦਾ ਹਿਮਾਚਲ ਦੇ ਵਿੱਚ ਅਵਾਰਾ ਪਸ਼ੂਆਂ ਦਾ ਲੋਕ ਭਰਦੇ ਆ ਤੇ ਪੰਜਾਬ 'ਚ ਉਦੋਂ ਵੱਧ ਭਰਦੇ ਆ, ਉਹ 11 ਦਿਨ ਕਿਸੇ ਨੇ ਆਵਾਜ਼ ਹੀ ਨਹੀਂ ਚੱਕੀ ਯਾਰ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੀ ਮੀਡੀਆ ਦਾ ਇਹ ਨਹੀਂ ਫਰਜ਼ ਬਣਦਾ ਸੀ ਜਿਸ ਕਰਕੇ ਉਹਦੀ ਜ਼ਿੰਦਗੀ ਖਤਮ ਹੋਈ, ਉਹ ਸੋਲੂਸ਼ਨ ਜਾਂ ਉਹ ਗੱਲ ਲੋਕਾਂ ਦੇ ਸਾਹਮਣੇ ਲਿਆਉਣੀ ਸੀ ਜਾਂ ਇਹ ਲਿਆਉਣੀ ਸੀ ਵੀ ਉਹ ਬੈੱਡ ਤੇ ਪਿਆ ਕੀ ਕਰੀ ਜਾਂਦਾ, ਇਹ ਲਿਆਉਣੀ ਸੀਗੀ? ਇਹ ਤੁਸੀਂ ਦੱਸੋ।
ਪਰ ਗੱਲ ਤਾਂ ਇਹ ਨਾ ਕਿ ਉਹ ਲੀਡਰ ਕੰਮ ਕਰਨ, ਮੀਡੀਆ ਦਾ ਤਾਂ ਕੰਮ ਤਾਂ ਸਿਰਫ ਇਹ ਹੈ ਕਿ ਲੋਕਾਂ, ਮੇਰੀ ਗੱਲ ਸੁਣੋ, ਉਹਨਾਂ ਨੇ ਤਾਂ ਇੱਕ ਸੈਲੀਬ੍ਰਿਟੀ ਹੈ, ਕਿਉਂਕਿ ਹੁਣ ਆਮ ਬੰਦੇ ਨੂੰ ਤਾਂ ਕੋਈ ਮੀਡੀਆ ਵੀ ਨਹੀਂ ਦਿਖਾ ਸਕਦਾ, ਹਨਾ?
ਮੀਡੀਆ ਸੁਣੋ ਇੱਕ ਮਿੰਟ, ਤੁਸੀਂ ਕਹਿੰਦੇ ਹੋ ਮੀਡੀਆ ਨਹੀਂ, ਤੁਸੀਂ ਇਹ ਕਹਿੰਦੇ ਹਾਂ ਫਿਰ ਦੱਸੋ, ਤੁਸੀਂ ਕਹਿੰਦੇ ਹੋ ਲੀਡਰ ਕਰਨ, ਪਰ ਲੀਡਰਾਂ ਦੇ ਚੰਗੀਆਂ ਗੱਲਾਂ ਮੀਡੀਆ ਦਿਖਾ ਰਿਹਾ ਤੇ ਮਾੜੀਆਂ ਵੀ ਤਾਂ ਮੀਡੀਆ ਦਿਖਾਊਗਾ ਨਾ। ਹੁਣ ਮੰਨ ਲਓ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਕੋਈ ਗੱਲ ਹੋ ਗਈ, ਇੱਥੇ ਕੋਈ ਵੀ ਗੱਲ ਕਰ ਦਿੱਤੀ ਜਾਂ ਸਰਕਾਰ ਨੇ ਮੰਨ ਕੇ ਚੱਲੋ ਕੋਈ ਗੱਲ ਕਰਤੀ, ਭਗਵੰਤ ਮਾਨ ਨੇ ਚੰਗਾ ਕੰਮ ਕਰਤਾ, ਤੁਸੀਂ ਇੱਥੋਂ ਦਿਖਾਇਆ, ਪੰਜਾਬ ਦੇ ਦੂਜੇ ਬੰਨੇ ਫੇਰ ਹੀ ਪਤਾ ਲੱਗੂ ਨਾ ਵੀ ਉਹ ਹਾਂ ਭਾਈ ਆਹ ਮੀਡੀਆ 'ਚ ਖਬਰ ਆਈ ਹੈ ਭਗਵੰਤ ਮਾਨ ਨੇ ਚੰਗਾ ਕੰਮ ਕੀਤਾ। ਤੇ ਮਾੜਾ ਵੀ ਤਾਂ ਤੁਸੀਂ ਦਿਖਾਉਣਾ ਸੀ ਨਾ ਵੀ ਇਹ ਸਾਡੇ ਤੋਂ ਟੈਕਸ ਲੈ। ਇੱਕ ਗੱਲ ਤੁਸੀਂ ਸੋਚੋ ਵੀ ਮੀਡੀਏ ਕੋਲੇ ਇੰਨੀ ਤਾਕਤ ਆ, ਗੱਲ ਕਰਕੇ ਖਾਸ ਕਰਕੇ ਅੱਜ ਸੋਸ਼ਲ ਮੀਡੀਆ ਕੋਲੇ, ਇਹ ਕਿਸੇ ਵੀ ਬੰਦੇ ਨੂੰ ਮਿੰਟ ਦੇ ਵਿੱਚ ਸਟਾਰ ਬਣਾ ਸਕਦੇ ਆ, ਕਿਸੇ ਵੀ ਬੰਦੇ ਨੂੰ ਮਿੰਟ ਦੇ ਵਿੱਚ ਮਿੱਟੀ ਪਲੀਤ ਕਰ ਸਕਦੇ ਆ। ਪਰ ਗੱਲ ਇਹ ਹੈ ਵੀ ਜੇ 11 ਦਿਨ ਮੁੱਦਾ ਚੱਕਦੇ ਤਾਂ ਮੈਂ ਕਹਿੰਦਾ ਹੱਲ ਬਹੁਤ ਹੱਦ ਤੱਕ ਹੋਣਾ ਸੀ। ਉਹਦੀ ਮੌਤ ਤੋਂ ਬਾਅਦ ਇੱਕ ਸਤਿਕਾਰਯੋਗ ਵਕੀਲ ਸਾਹਿਬ ਗਏ ਨੇ ਹਾਈ ਕੋਰਟ, ਜਿਨ੍ਹਾਂ ਨੇ ਕੇਸ ਦਰਜ ਕਰਾਇਆ ਵੀ ਭਾਈ ਇਹ ਜਿਹੜੀਆਂ ਅਵਾਰਾ ਪਸ਼ੂਆਂ ਕਰਕੇ ਉਹਦੀ ਮੌਤ ਹੋਈ ਆ, ਉਹਦੇ ਤੇ ਹੁਣ ਸੁਣਵਾਈ ਹੋ ਰਹੀ ਹੈ। ਪਰ ਇਹ ਹੈ ਨਾ, ਜੇ ਮੀਡੀਆ ਸੱਚ ਉਵੇਂ ਦਿਖਾਉਂਦਾ ਤਾਂ ਮੈਨੂੰ ਲੱਗਦਾ ਸੋਨੂ ਜੀ ਬਹੁਤ ਹੱਦ ਤੱਕ ਹੀ ਗੱਲ। ਵੇਖੋ ਤੁਸੀਂ ਇਹ ਗੱਲ ਕਹੀ ਵੀ ਇੱਕ ਆਮ ਬੰਦਾ ਮਰਦਾ ਤਾਂ ਉਹਦੀ ਕੋਈ ਗੱਲ ਨਹੀਂ ਕਰਦਾ, ਹਨਾ? ਆਮ ਬੰਦਾ ਅਵਾਰਾ ਪਸ਼ੂਆਂ ਦੇ ਨਾਲ ਨਿੱਤ ਮੌਤਾਂ ਹੁੰਦੀਆਂ, ਠੀਕ ਆ, ਉਹਨਾਂ ਦੀ ਨਹੀਂ ਆਵਾਜ਼ ਉਠਾਈ ਜਾਂਦੀ, ਠੀਕ ਆ, ਆਪਾਂ ਨੂੰ ਚੱਲ ਨਹੀਂ ਪਤਾ ਲੱਗਦਾ, ਪਰ ਹੁਣ ਤਾਂ ਸਾਡੇ ਕੋਲੇ ਮੌਕਾ ਸੀ, ਹੁਣ ਕਿਹੜਾ ਸੀ ਆਵਾਜ਼ ਉਠਾ ਲਈ।
ਪਰ ਜਿਹੜੀ ਆਵਾਜ਼ ਹੈ, ਕਹਿੰਦੇ ਨੇ ਕਿ ਮੌਕੇ ਸਿਰ ਚੱਕੀ ਜਾਂਦੀ ਹੈ, ਪਰ ਹੁਣ ਤਾਂ ਥੋੜੇ ਦਿਨ ਬਾਅਦ ਫਿਰ ਉਹ ਵੀ ਦਬ ਜਾਣੀ ਹੈ। ਤੁਹਾਨੂੰ ਕੀ ਲੱਗਦਾ ਕਿ ਮੁੱਦੇ ਐਦਾਂ ਹੀ ਦਬਦੇ ਰਹਿੰਦੇ ਨੇ?
ਦਬਦੇ ਰਹਿੰਦੇ ਜੀ। ਹੁਣ ਇਹ ਤਾਂ ਇੱਥੋਂ ਤੱਕ ਕੰਮ ਹੋਇਆ ਪਿਆ ਵੀ ਸਾਨੂੰ ਐਡ ਚਾਹੀਦੀ ਹੈ ਬਸ। ਹੁਣ ਬਹੁਤੇ, ਹੁਣ ਮੈਂ ਇਹ ਨਹੀਂ ਕਹਿੰਦਾ ਜਿਹੜੇ ਵੱਡੇ ਚੈਨਲ ਜਿਹੜੇ ਕਿਤੇ ਧਰਨਿਆਂ ਚੋਂ ਬਣੇ ਆ, ਜਿਹੜੇ ਕਹਿੰਦੇ ਸੀ ਪੰਜਾਬ ਦੇ ਪੱਖੀ ਗੱਲ ਕਰਾਂਗੇ, ਪੰਜਾਬ ਦੇ ਨਾਲ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਉਹ ਐਡਾਂ ਲੈ ਕੇ ਚੁੱਪ ਕਰ ਗਏ।
ਤੁਸੀਂ ਮੀਡੀਆ ਯਾਨੀ ਕਹਿ ਰਹੇ ਹੋ ਮੀਡੀਆ ਵਿਕਾਊ ਹੈ।
ਹਾਂ ਹੈਗਾ ਜੀ, ਕਿਹੜੀ ਤੁਸੀਂ ਦੱਸੋ, ਠੀਕ ਆ, ਕੁਛ ਹੱਦ ਤੱਕ ਹੋਣਗੇ ਉਹ ਲੋਕ ਜਿਹੜੇ ਚੱਕਦੇ, ਜਾਂ ਕਈ ਮੀਡੀਆ ਨੇ ਪੋਸਟ ਵੀ ਪਾਈ ਸੀ, ਸਪੈਸ਼ਲ ਪੋਸਟਰ ਬਣਾ ਕੇ ਪਾਏ ਵੀ ਅਸੀਂ ਬਾਈ ਰਾਜਵੀਰ ਜਵੰਦੇ ਦੀ ਜਿਹੜਾ ਉੱਥੇ ਸੰਸਕਾਰ ਹੋਣਾ ਜਾਂ ਉਹਦੇ ਤੇ ਦੁਖਾਂਤ ਹੈ, ਅਸੀਂ ਉਹਦੇ ਪਰਿਵਾਰ ਦੀਆਂ ਚੀਕਾਂ, ਉਹਦੇ ਪਰਿਵਾਰ ਦੇ ਉਹ ਹੌਂਕੇ, ਉਹ ਮਾੜਾ ਪਲ ਨਹੀਂ ਕਿਸੇ ਨੂੰ ਦਿਖਾਵਾਂਗੇ, ਅਸੀਂ ਉਹਨਾਂ ਦੀਆਂ ਚੀਕਾਂ ਜਾਂ ਮਾੜੇ ਟਾਈਮ ਦੇ ਉੱਪਰ TRP ਕਮਾ ਕੇ ਪੈਸੇ ਨਹੀਂ ਕਮਾਵਾਂਗੇ।
ਚੰਗੀ ਗੱਲ ਕੀਤੀ।
ਪਰ ਇਹ ਤਾਂ ਅੱਜ ਲੋਕ ਇਦਾਂ ਵੀ ਗੱਲਾਂ ਕਰ ਰਹੇ ਕਿ ਉਹਨਾਂ ਦੀ ਜੇ ਆਪਾਂ ਗੱਲ ਕਰੀਏ ਕਲਾਕਾਰਾਂ ਦੇ ਵਿੱਚ ਹੀ ਕਹਿੰਦੇ ਕੰਟਰੋਵਰਸੀ ਆ, ਫੇਮਸ ਹੋਣ ਵਾਸਤੇ ਆ, TRP ਲੈਣ ਵਾਸਤੇ ਲੋਕਾਂ ਨੇ ਬਹੁਤ ਸਾਰੇ ਇਦਾਂ ਦੇ ਕਲਾਕਾਰਾਂ ਨੇ ਕੀਤਾ। ਹੁਣ ਜੇ ਆਪਾਂ ਗੱਲ ਕਰੀਏ ਇੱਕ ਕੀ ਨਾਂ ਸੀ ਉਹਨਾਂ ਦਾ, ਖਾਲਸਾ ਜੀ ਨੇ, ਖਾਸਪੁਰ ਜੀ ਸ਼ਾਇਦ ਨਾਮ ਹੈ ਉਹਨਾਂ ਦਾ, ਰਸੂਲਪੁਰ, ਉਹਨਾਂ ਨੇ ਵੀਡੀਓ ਪਾਈ ਸੀ ਕਿ ਜਿਹੜੇ ਮਨਕੀਰਤ ਔਲਖ ਨੇ ਕਿ ਕਿਸ ਤਰੀਕੇ ਦੇ ਨਾਲ ਆ ਰਹੇ ਨੇ ਹਸਪੀਟਲ ਤੋਂ ਮਿਲ ਕੇ, ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੇ ਨੇ।
ਹੂੰ ਹੂੰ ਰਸੂਲਪੁਰ। ਹੂੰ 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 ਹੂੰ
ਤੇ ਯਾਨੀ ਉਹਨਾਂ ਨੇ ਕਿਹਾ ਉਸ ਤੇ ਵੀ ਉਹਨਾਂ ਨੇ ਯਾਨੀ ਆਪਣੇ ਇੱਕ ਦਾਅ ਖੇਡਿਆ ਕਿ ਕਹਿੰਦੇ ਕਿ ਜਿੱਦਾਂ ਉਹ ਪ੍ਰੈਗਨੈਂਟ ਹੋਵੇ ਇਸ ਤਰ੍ਹਾਂ, ਯਾਨੀ ਉੱਥੇ ਵੀ ਲੋਕਾਂ ਨੇ ਬੋਲਿਆ।
ਹੂੰ
ਤੁਹਾਨੂੰ ਕੀ ਲੱਗਦਾ ਕਿ ਆਪਣੀ ਹੀ ਉਹਦੇ ਵਿੱਚ ਜਾਂ ਗੱਲ ਕਰ ਲਈਏ ਕਿ ਜਿੱਦਾਂ ਗਾਇਕੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਹੁੰਦੇ ਨੇ ਕਿ ਉਹ ਆਪ ਦਾ ਚਿਹਰਾ ਚਮਕਾਉਣ ਵਾਸਤੇ ਆਪ ਨੂੰ ਉਹ ਕਰਨਾ, ਕੀ ਪਤਾ ਉਹਨਾਂ ਦੇ ਨਾਲ ਕਿੰਨਾ ਹਮਦਰਦੀ ਹੋਵੇ, ਪਰ ਲੋਕ ਇਦਾਂ ਗੱਲਾਂ ਕਰਦੇ ਨੇ ਕਿ ਸਭ ਹੀ ਨੌਟੰਕੀ ਕੀਤੀ।
ਹੂੰ
ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਨੌਟੰਕੀਆਂ ਹੋਈਆਂ?
ਸੁਣੋ ਗੱਲ, ਦੇਖੋ ਇਹ ਚੀਜ਼ ਹੈ ਬਾਈ ਸੋਨੂੰ, ਹਰ ਬੰਦਾ ਇਹ ਪਹਿਲੀ ਗੱਲ ਤਾਂ ਵਿਚਾਰ ਆਪੋ ਆਪਣੇ, ਫਿਰ ਅਗਲਾ ਇਹ ਚੀਜ਼ ਚਾਹੁੰਦਾ ਤੁਸੀਂ 100 ਕੰਮ ਚੰਗੇ ਕਰ ਲਓ, ਠੀਕ ਹੈ, ਜਿਹੜਾ ਤੁਹਾਡਾ ਇੱਕ ਪੁਆਇੰਟ ਮਾੜਾ ਹੋ ਗਿਆ, ਵੀਕ ਹੋਇਆ, ਉਹਨੂੰ ਦਿਖਾਉਣਾ, ਕਿਉਂਕਿ ਨੈਗੇਟਿਵਿਟੀ ਜ਼ਿਆਦਾ ਫੈਲਦੀ ਹੈ। ਨੈਗੇਟਿਵਿਟੀ ਨੂੰ ਅਸੀਂ ਇੰਨਾ ਕੁ ਦੱਬ ਕੇ ਸ਼ੇਅਰ ਕਰਦੇ ਹਾਂ। ਤੁਹਾਡੇ ਨਾਲ ਵੀਰ ਕੈਮਰਾਮੈਨ ਇਹ ਅੱਜ ਬੋਲ ਕੇ ਪਾ ਦੇ ਆਏ ਵੀ ਲਓ ਜੀ ਮਨਕੀਰਤ ਔਲਖ ਤਾਂ ਐਵੇਂ ਹੀ ਇਦਾਂ ਕਰਦਾ ਫਿਰਦਾ ਸੀ, ਠੀਕ ਆ, ਆ ਸੋਨੂੰ ਤਾਂ ਐਵੇਂ ਹੀ ਜੀ ਗਲਤ ਖਬਰਾਂ ਲਾਈ ਜਾਂਦਾ ਰਹਿੰਦਾ, ਮਲੂਕਾ ਤਾਂ ਜੀ ਐਵੇਂ ਹੀ ਬੋਲੀ ਜਾਂਦਾ ਰਹਿੰਦਾ। ਤੁਹਾਡੇ ਕੈਮਰਾਮੈਨ ਦਾ ਕੋਈ ਚਿਹਰਾ ਨਹੀਂਗਾ, ਕੋਈ ਉਹਨੂੰ ਜਾਣਦਾ ਨਹੀਂਗਾ, ਉਹਦੀ ਵੀਡੀਓ ਸਾਲ ਉਵੇਂ ਪਈ ਰਹੂ ਉਹਦੇ ਪੇਜ ਤੇ, ਕਿਸੇ ਚੈਨਲ ਨੇ ਚੱਕ ਕੇ ਨਹੀਂ ਪਾਉਣੀ। ਉਹਦੇ ਭਲਾ ਸਾਲ ਦੇ ਵਿੱਚ 1000 ਬੰਦਾ ਵਿਊ ਦੇਖੇ, ਕੋਈ ਕਮੈਂਟ ਨਹੀਂ ਕਰਨਾ, ਠੀਕ ਆ, ਮਾਰੀ ਜਾਂਦਾ, ਕੋਈ ਵੱਡੀ ਗੱਲ ਨਹੀਂ। ਫਿਰ ਕੀ ਉਸ ਤੋਂ ਬਾਅਦ ਮਨਕੀਰਤ ਔਲਖ ਦੇ ਲਈ ਹੁਣ ਇਹ ਬੰਦੇ ਬੋਲੇ, ਠੀਕ ਆ, ਵੀ ਐਂ ਕਰਕੇ ਜੀ, ਆਹ ਗੱਲਾਂ ਕਰਕੇ ਜੀ, ਇਸ ਤਰੀਕੇ ਨਾਲ ਕਰਕੇ, ਉਹ ਬੰਦਿਆਂ ਨੇ ਆਪਦਾ ਜਿਹੜਾ ਮਰਜ਼ੀ ਬਾਬਾ ਹੋਵੇ ਜਾਂ ਜਿਹੜਾ ਮਰਜ਼ੀ ਨੈਗੇਟਿਵਿਟੀ ਫੈਲਾਉਣ ਵਾਲਾ ਬੰਦਾ ਹੋਵੇ, ਉਹਨਾਂ ਨੇ ਆਪਦਾ ਬੇਸ ਬਣਾ ਲਿਆ ਸੋਸ਼ਲ ਮੀਡੀਆ ਦੇ ਉੱਪਰ। ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਕੁਛ ਕੁ ਬੰਦੇ ਨੇ ਜਿਹੜੇ ਪੰਜਾਬ ਦੇ ਵਿੱਚ ਜਾਤੀਵਾਦ ਪ੍ਰਤੀ, ਧਰਮ ਪ੍ਰਤੀ ਬੋਲ ਕੇ ਸਿਕਿਉਰਟੀਆਂ ਲਈਆਂ ਹੋਈਆਂ, ਉਹਨਾਂ ਦੀ ਕੋਈ ਦੇਣ ਨਹੀਂ ਗੀ, ਕੋਈ ਦੇਣ ਤਾਂ ਨਹੀਂ ਨਾ ਸਮਾਜ ਨੂੰ, ਇੱਕ ਨਫ਼ਰਤ ਫੈਲਾ ਰਹੇ ਆ। ਉਹਨਾਂ ਦੀਆਂ ਇੰਟਰਵਿਊ ਲੈਣ, ਉਹਨਾਂ ਦੀਆਂ ਵੀਡੀਓ ਚੱਕ ਕੇ ਚੈਨਲਾਂ ਤੇ ਪਾਉਣ, ਲੋਕਾਂ ਦੇ ਤੱਕ ਪਹੁੰਚਾਉਣ ਦੇ ਵਿੱਚ ਯੋਗਦਾਨ ਸਭ ਤੋਂ ਵੱਧ ਕੌਣ ਪਾਉਂਦਾ?
ਪਰ ਲੋਕ, ਮੇਰੀ ਗੱਲ ਸੁਣੋ ਤੁਸੀਂ, ਆਪਾਂ ਗੱਲ ਕਰ ਰਹੇ ਹਾਂ, ਚਲੋ ਠੀਕ ਹੈ, ਕਿ ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਵੀ ਕਿਤੇ ਨਾ ਕਿਤੇ ਗਲਤ ਹਾਂ, ਪੰਜਾਬ ਦੇ ਲੋਕ ਵੀ ਗਲਤ ਨੇ? ਕਿਉਂਕਿ ਕਿਤੇ ਨਾ ਕਿਤੇ ਉਹ ਉੱਥੇ ਤੱਕ ਪਹੁੰਚਾਉਣ ਵਾਲੇ, ਅੱਜ ਆਪਾਂ ਲੀਡਰਾਂ ਨੂੰ ਗਲਤ ਕਹਿ ਰਹੇ ਹਾਂ, ਲੀਡਰਾਂ ਨੂੰ ਬਣਾਉਣ ਵਾਲੇ ਹੀ ਲੋਕ ਨੇ।
ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ ਹੈ ਵੀਰੇ, ਇਹ ਮੈਂ ਤੁਹਾਨੂੰ ਦੱਸਦਾ
ਫਿਰ ਹਾਂ, ਇਹ ਕਿਉਂਕਿ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਵੀ ਵਿਕ ਜਾਂਦੇ ਨੇ?
ਬਿਲਕੁਲ। ਪੰਜਾਬ ਦੇ ਹੁਣ ਅਸਲ ਦੇ ਵਿੱਚ ਲੀਡਰ ਜਾਂ ਰਾਜਵੀਰ ਜਵੰਦੇ ਦੀ ਮੌਤ ਹੋ ਗਈ, ਜਾਂ ਮੈਂ ਅੱਜ ਵੇਖ ਰਿਹਾ ਸੀ ਇੱਧਰ ਮਾਨਸਾ ਸਾਈਡ ਐਂਬੂਲੈਂਸ ਦੋ ਡਰਾਈਵਰਾਂ ਦੀ ਮੌਤ ਹੋਈ ਵਿਚਾਰਿਆਂ ਦੀ, ਪੇਸ਼ੈਂਟ ਲੈ ਕੇ ਜਾ ਰਹੇ ਸੀ, ਅਵਾਰਾ ਪਸ਼ੂਆਂ 'ਚ ਐਂਬੂਲੈਂਸ ਵੱਜੀ, ਇੰਨੀ ਬੁਰੀ ਤਰ੍ਹਾਂ ਦੋਨਾਂ ਦੀ ਮੌਤ ਹੋ ਗਈ। ਉਹ ਮਾੜੀ ਮੋਟੀ ਕਿਸੇ ਨੇ ਖਬਰ ਲਾਈ ਆ, ਅਦਰਵਾਇਜ਼ ਨਹੀਂ ਲਾਈ। ਹੁਣ ਲੀਡਰਾਂ ਦਾ ਜਾਂ ਪਿੰਡਾਂ ਦੇ ਵਿੱਚ ਨੁਕਸਾਨ ਕਿਵੇਂ, ਜਾਂ ਇਹ ਸਾਡੇ ਤੇ ਭਾਰੂ ਕਿਵੇਂ ਹੋ ਗਏ ਇਹ ਕਹਿ ਲਈਏ, ਜਾਂ ਪੰਜਾਬ ਦੇ ਲੋਕ ਨਿਕੰਮੇ ਕਿਵੇਂ ਹੋ ਗਏ ਨੇ। ਹੁਣ ਕੀ ਹੁੰਦਾ ਪਿੰਡ ਦੇ ਵਿੱਚ, ਮੰਨ ਕੇ ਚੱਲੋ ਵੀ 100 ਘਰ ਆ, 100 ਦੇ ਵਿੱਚੋਂ ਲੀਡਰ 10 ਘਰਾਂ ਦੇ ਵਿੱਚ ਜਾਂ ਪਿੰਡ ਦੇ ਵਿੱਚੋਂ 10 ਬੰਦੇ ਉਹ ਪੱਟਦੇ ਆ ਜਿਹੜੇ ਚਮਚੇ ਹੁੰਦੇ। ਵੈਸੇ ਮੈਂ 10 ਤਾਂ ਬਾਹਲੇ ਕਹਤੇ, ਇੱਕ ਦੋ ਬੰਦਿਆਂ ਨੂੰ ਪੱਟਦੇ ਆ ਜਿਹੜੇ ਉਹਨਾਂ ਨੂੰ ਪਤਾ ਵੀ ਇਹ ਚਮਚੇ ਆ, ਇਹ ਚਾਪਲੂਸੀ ਕਰਨ ਵਾਲੇ ਆ। ਉਹ 2-4 ਬੰਦੇ ਪੂਰੇ ਪਿੰਡ ਦਾ ਗਧੀ ਗੇੜ ਪਾਈ ਰੱਖਦੇ ਆ। ਪਾਈ ਕਿਉਂ ਰੱਖਦੇ ਆ? ਕਿਉਂਕਿ ਪੂਰੇ ਪਿੰਡ ਦਾ ਬਾਕੀ ਦਾ ਏਕਾ ਨਹੀਂ ਗਾ। ਹੁਣ ਲੋਕ ਸਾਡਿਆਂ ਦੇ ਵਿੱਚ ਬਹੁਤ ਖਾਮੀ ਆ। ਹੁਣ ਰਾਜਵੀਰ ਜਵੰਦਾ ਨੂੰ ਭੁੱਲ ਜਾਣਗੇ, ਕੋਈ ਵੱਡੀ ਗੱਲ ਨਹੀਂ, ਇਹ ਤੋਂ ਪਹਿਲਾਂ ਵੱਡੇ ਵੱਡੇ ਗਏ ਉਹਨਾਂ ਨੂੰ ਭੁੱਲ ਜਾਣਗੇ, ਆਪਾਂ ਬੋਲ ਕੇ ਹਟ ਗਏ। ਪਰ ਇਹ ਜ਼ਰੂਰ ਗੱਲ ਆ ਵੀ ਇਹ ਮਾੜਾ ਜਿਹਾ ਵੋਟਾਂ ਵੇਲੇ ਅਧਗੇ ਤੇ ਵਿਕ ਗਏ, ਆਟਾ ਦਾਲ ਸਕੀਮ ਤੇ ਵਿਕ ਗਏ, ਮੁਫਤ ਬਿਜਲੀ ਤੇ ਵਿਕ ਗਏ, ਠੀਕ ਆ। ਇਹਦੇ ਵਿੱਚ ਇਹ ਕੋਈ ਦੋ ਰਾਏ ਨਹੀਂ ਵੀ ਜੇ ਰਾਜਵੀਰ ਜਵੰਦਾ ਦੀ ਮੌਤ ਹੋਈ ਆ ਅਵਾਰਾ ਪਸ਼ੂਆਂ ਦੇ ਕਰਕੇ, ਉੱਥੇ ਸਾਡੇ ਲੋਕ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਕਦੇ ਲੀਡਰਾਂ ਨੂੰ ਇਹ ਸਵਾਲ ਹੀ ਨਹੀਂ ਕੀਤੇ, ਜਿਨ੍ਹਾਂ ਨੇ ਕਦੇ ਹੁਣ ਚੁਣੇ ਤਾਂ ਅਸੀਂ ਆ, ਪਰ ਇੱਕ ਗੱਲ ਇਹ ਵੀ ਆ, ਹਮੇਸ਼ਾ ਵਾਸਤੇ ਇਸ ਕਰਕੇ ਚੁਣਦੇ ਆ ਅਸੀਂ ਵੀ ਸ਼ਾਇਦ ਆਹ ਬੰਦਾ ਚੰਗਾ ਨਿਕਲਿਆ ਵੇ ਸਾਡੇ ਵਾਸਤੇ, ਪਰ ਉਹ ਚੰਗਾ ਨਹੀਂ ਨਿਕਲਦਾ। ਲੋਕਾਂ ਦਾ ਪੂਰਾ ਕਸੂਰ ਆ। ਇਹ ਤੁਹਾਡੀ ਗੱਲ ਨਾਲ ਮੈਂ 100% ਐਗਰੀ ਆ ਵੀ ਅਸਲ ਦੇ ਵਿੱਚ ਲੋਕ ਉਹ ਚੀਜ਼ ਨੂੰ ਸਮਝਦੇ ਨਹੀਂ। ਹਾਂ, ਜਿਹੜਾ ਬੰਦਾ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦਾ ਵੀ ਬਾਈ ਜੀ ਆਹ ਗਲਤ ਆ, ਇਹ ਨਾ ਕਰੋ, ਉਹ ਪਤੰਦਰ ਉਹਦੇ ਗਲ ਹੀ ਪੈਂਦੇ।
ਜਦ ਵੀ ਕੋਈ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ, ਚਾਹੇ ਲੀਡਰ ਦੀ ਗੱਲ ਕਰ ਲਈਏ, ਚਾਹੇ ਕਲਾਕਾਰਾਂ ਦੀ ਗੱਲ ਕਰ ਲਈਏ, ਜਿਉਂਦੇ ਜੀ ਉਸ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਮਰਨ ਤੋਂ ਬਾਅਦ ਉਸ ਨੂੰ ਪੂਜਿਆ ਜਾਂਦਾ ਹੈ, ਉਹਨੂੰ ਰੱਬ ਵੀ ਕਿਹਾ ਜਾਂਦਾ ਹੈ, ਪੁਤਲੇ ਵੀ ਬਣਾਏ ਜਾਂਦੇ ਨੇ ਤੇ ਜਿਉਂਦੇ ਜੀ ਸਾੜੇ ਜਾਂਦੇ ਨੇ ਤੇ ਬੁੱਤ ਬਣਾਏ।
ਹੂੰ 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 ਹੂੰ
ਤੁਹਾਨੂੰ ਕੀ ਲੱਗਦਾ ਕਿ ਜੇ ਆਪਾਂ ਜਿਉਂਦੇ ਜੀ ਹੀ ਆਪਾਂ ਉਹਨਾਂ ਦੀ ਕਦਰ ਕਰੀਏ ਤਾਂ ਸਮਾਜ ਦੇ ਵਿੱਚ ਸੁਧਾਰ ਆਵੇ?
ਹੂੰ
ਕਿਉਂਕਿ ਅੱਜ ਜੇ ਮੈਂ ਸਿੱਧੂ ਮੂਸੇਵਾਲੇ ਦੀ ਗੱਲ ਕਰਾਂ, ਬਹੁਤ ਸਾਰੇ ਲੋਕ ਉਹਨਾਂ ਦੇ ਗੀਤ ਨਹੀਂ ਸੁਣਦੇ ਸੀ, ਮਾੜਾ ਕਹਿੰਦੇ ਸੀ, ਕਹਿੰਦੇ ਹਥਿਆਰ ਪ੍ਰਮੋਟ ਕਰਦਾ।
ਹੂੰ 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 ਹੂੰ
ਪਰ ਹੁਣ ਜੇ ਗੱਲ ਕਰੀਏ ਤਾਂ ਅੱਜ ਉਹੀ ਰੱਬ ਬਣਿਆ ਹੋਇਆ ਲੋਕਾਂ ਦੇ ਵਿੱਚ, ਕਹਿੰਦੇ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹੂੰ ਹੂੰ।
ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜੇ ਆਪਾਂ ਪਹਿਲੇ ਹੀ ਕਦਰ ਕਰ ਲਈਏ ਉਹਨਾਂ ਇਨਸਾਨਾਂ ਦੀ, ਸੁਣ ਲਈਏ ਕਿਸੇ ਨੂੰ ਕਿ ਕੋਈ ਚੰਗਾ ਕਹਿ ਰਿਹਾ?
ਵੇਖੋ, ਇਹ ਗੱਲ ਆ, ਜਿਵੇਂ ਇੱਕ ਕਹਾਵਤ ਬਣੀ ਹੈ ਬਾਈ ਕਿ ਵੀ ਕਹਿੰਦੇ ਆਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਆ ਤੇ ਸਮਾਜ ਨੂੰ ਦੋ ਪਾਸੇ ਦੰਦੇ ਆ, ਇਹ ਕਿਸੇ ਪਾਸੇ ਬੰਦੇ ਨੂੰ ਜਿਉਣ ਨਹੀਂ ਦਿੰਦੇ। ਮਾਨਸਿਕਤਾ ਇੰਨੀ ਕੁ ਬੰਦੇ ਦੀ ਗਿਰ ਗਈ ਆ, ਜਾਂ ਇਹ ਗੱਲ ਆ ਵੀ ਇੰਨਾ ਕੁ ਇਹ ਗਿਰ ਗਿਆ, ਇਹਦੇ ਲਈ ਆ ਗਿਰ ਗਿਆ ਸ਼ਬਦ, ਜਾਂ ਮੈਂ ਜਿਵੇਂ ਕਹਿੰਦੇ ਵੀ ਗਿਰਗਟ ਰੰਗ ਬਦਲ ਦਈਏ, ਤਾਂ ਉਹ ਤੋਂ ਵੀ ਕਿਤੇ ਥੱਲੇ ਡਿੱਗ ਪਿਆ। ਇਹ ਮੌਕੇ ਦੇ ਹਿਸਾਬ ਦੇ ਨਾਲ ਬੰਦਾ ਚੱਲਦਾ, ਲੋੜ ਪੈਣ ਤੇ ਤਾਂ ਕਹਿੰਦੇ ਰੱਬ ਵੀ ਬਦਲ ਲੈਂਦਾ ਇਹ ਸਵਾਰਥ ਵੇਲੇ ਤਾਂ ਨਾ। ਰਾਜਵੀਰ ਬਾਈ ਜਵੰਦੇ ਦੀ ਮੌਤ ਹੋਈ, ਇਹ ਢੰਡੋਰਾ ਪਿੱਟਿਆ ਆਪਾਂ ਵੀ ਯਾਰ ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਜ਼ਿਆਦਾ ਵੀ ਇਹ ਗਮਗੀਨ ਮਾਹੌਲ ਹੈ, ਨਹੀਂ ਹੋਣਾ ਚਾਹੀਦਾ ਸੀ, ਉੱਚਾ ਲੰਮਾ ਗੱਭਰੂ ਸੀ, ਆਹ ਤਰੀਕੇ ਨਾਲ ਹੋਇਆ। ਪਰ ਉੱਥੇ ਇੱਕ ਚੀਜ਼ ਤੁਸੀਂ ਸੋਚੋ, ਉੱਥੇ ਇਹ ਦੱਸਿਆ ਗਿਆ ਵੀ 40-50 ਲੱਖ ਰੁਪਏ ਦਾ ਨੁਕਸਾਨ ਵੀ ਹੋਇਆਗਾ।
ਮੋਬਾਈਲ ਚੋਰੀ ਹੋਏ, ਪੈਸੇ ਨਗਦ ਨਿਕਲੇ, ਵੱਡੇ ਵੱਡੇ ਫੇਮਸ ਕਲਾਕਾਰਾਂ ਦਾ ਨੁਕਸਾਨ ਉੱਥੇ ਹੋਇਆ। ਹੁਣ ਉੱਥੇ ਉਹ ਗਏ ਤਾਂ ਲੋਕ ਇੱਕ ਦੁੱਖ ਵੰਡਾਉਣ ਹੀ ਸੀ ਨਾ, ਪਰ ਮਾਨਸਿਕਤਾ ਇੰਨੀ ਕੁ ਚੰਗੀ ਆ। ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਇੱਥੇ ਬੰਦੇ ਨੂੰ ਚੰਗਾ ਅਖਵਾਉਣ ਦੇ ਵਾਸਤੇ ਹੁਣ ਮਰਨਾ ਹੀ ਪੈਂਦਾ।
ਮਰਨਾ।
ਇਹ ਸਥਿਤੀ ਬਣ ਗਈ ਹੈ ਸਾਡੇ ਲੋਕਾਂ ਦੀ। ਉਸੇ ਮੂਸੇ ਵਾਲੇ ਨੂੰ ਮਾੜਾ ਕਹਿੰਦੇ ਸੀ ਸਾਡੇ ਵਰਗੇ ਵੀ, ਹੋਰ ਵੀ। ਹੁਣ ਮੀਡੀਆ ਦੇ ਵਿੱਚ ਵੀ ਤਾਂ ਕਹਿੰਦੇ ਸੀ, ਲਓ ਜੀ ਇਹ ਤਾਂ ਐਂ ਕਰਦਾ ਜੀ, ਇਹ ਤਾਂ ਹਥਿਆਰਾਂ ਦੇ ਗੀਤ ਗਾ ਗਿਆ ਜੀ, ਇਹ ਤਾਂ ਮਾੜਾ ਕਰ ਗਿਆ। ਜਾਂ ਤਾਂ ਉਸੇ ਸਟੈਂਡ ਤੇ ਹੀ ਰਹਿੰਦੇ, ਪਰ ਬਾਅਦ ਦੇ ਵਿੱਚ ਉਹਨੂੰ ਫਿਰ ਚੰਗਾ ਵੀ ਕਹੀ ਹੈ। ਤਾਂ ਦੋਗਲਾ ਪਾਣੀ ਆ, ਲੋਕਾਂ ਦਾ ਵੀ ਦੋਗਲਾ ਪਾਣਾ, ਇਹ 'ਚ ਕੋਈ ਦੋ ਰਾਏ ਨਹੀਂ ਬਾਈ।
ਤੁਹਾਡੇ ਵੱਲੋਂ ਪੋਸਟ ਪਾਈ ਗਈ ਕਿ ਮਲੂਕਾ ਟੀਵੀ ਉੱਥੇ ਦੀ ਕਵਰੇਜ ਨਹੀਂ ਕਰੇਗਾ, ਕਿਉਂਕਿ ਹੋਰ ਬਹੁਤ ਸਾਰੀ ਮੀਡੀਆ ਗਈ। ਤੁਸੀਂ ਕੀ ਸੋਚਿਆ ਕਿ ਕਵਰੇਜ ਨਹੀਂ ਕਰਨਾ ਹੈਗਾ ਉਹਦਾ ਜਿਹੜੇ ਸੰਸਕਾਰ ਦਾ ਪ੍ਰੋਗਰਾਮ?
ਮੈਂ ਕਹਿੰਦਾ ਮੀਡੀਆ ਦਾ ਕੋਈ ਦਾਇਰਾ ਹੋਵੇ। ਤੁਸੀਂ ਇੱਕ ਗੱਲ ਸੋਚੋ, ਹਜੇ ਉਹਦੀ ਵੀਰੇ ਦੀ ਡੈੱਡ ਬੋਡੀ ਦਾ ਪੋਸਟਮਾਸਟਰ ਨਹੀਂ ਹੋਇਆ ਸੀ, ਹਸਪਤਾਲ ਦੇ ਵਿੱਚ ਪਈ ਸੀ, ਠੀਕ ਆ। ਉੱਥੋਂ ਇਹਨਾਂ ਨੇ ਕੀ ਕੀਤਾ, ਉੱਥੋਂ ਪਹਿਲਾਂ ਇੱਥੇ ਦਵਾ ਦਵ ਮੋਹਾਲੀ ਪੁੱਜੇ। ਜਦੋਂ ਇਹ ਪਤਾ ਲੱਗਿਆ ਵੀ ਉੱਥੇ ਤਾਂ 5 ਚੈਨਲ ਪਹੁੰਚ ਗਏ, ਆਪਾਂ ਤਾਂ ਲੇਟ ਬਹੁਤ ਹੋ ਗਏ, ਠੀਕ ਆ। ਉੱਥੋਂ ਛੱਡ ਕੇ ਮਾਂ ਦੇ ਪੁੱਤ ਉਹਦੇ ਸਿੱਧਾ ਉੱਥੇ ਪੋਨੇ ਪਿੰਡ ਪਹੁੰਚ ਗਏ। ਮੈਂ ਕਹਿੰਦਾ ਮੀਡੀਆ ਦਾ ਫਰਜ਼ ਆ, ਉਹਦੇ ਫੈਨ ਬਾਹਰ ਬੈਠੇ ਆ, ਚਾਹਣ ਵਾਲੇ ਦਿਖਾ ਦਿਓ, ਠੀਕ ਆ। ਬੀਬੀਆਂ ਵਿਚਾਰੀਆਂ ਧਾਹਾਂ ਮਾਰਦੀਆਂ ਤੁਰੀਆਂ ਆਉਂਦੀਆਂ, ਚੀਕ ਚੰਘਿਆੜਾ ਪੈ ਗਿਆ ਵੀ ਐਡਾ ਕਹਿਰ ਦੀ ਮੌਤ ਹੋ ਗਈ, ਪੂਰੇ ਪਿੰਡ 'ਚ ਚੁੱਲ੍ਹਾ ਨਹੀਂ ਬਲਿਆ, ਰੋਟੀ ਨਹੀਂ ਪੱਕੀ, ਤੇ ਇਹ ਕੈਮਰਾ ਲੈ ਕੇ ਆ ਘਰ ਦਿਖਾਉਣੇ ਆ ਜੀ, ਆਹ ਕੋਠੀ ਆ ਜੀ ਉਹਦੀ ਜੀ, ਤੇ ਆਹ ਤਣੀ ਪਾਈ ਆ ਜੀ ਲੀੜਿਆਂ ਵਾਲੇ ਇੱਥੇ ਤਣੀ ਪਾਉਂਦੇ ਹੁੰਦੇ ਸੀ ਜੀ, ਆਹ ਬਾਰ ਆ ਜੀ। ਇੱਕ ਬੀਬੀ ਦੀ ਫੋਟੋ ਵੀ ਵਾਇਰਲ ਹੋਈ ਆ ਵਿਚਾਰੀ ਦੀ, ਉਹ ਰੋ ਰਹੀ ਆ, ਪਿੱਟ ਰਹੀ ਆ ਉਹ, ਹੈ ਉਹਦਾ ਮੂੰਹ ਵਿਚਾਰੀ ਦਾ ਅੱਡਿਆ, ਇੰਨੇ ਮੰਦੇ ਹਾਲਾਤ ਹੋਏ, ਉਹਦੇ ਮੈਕ ਮੂਹਰੇ ਲੈ ਕੇ ਐਂ ਲੱਗ ਰਿਹਾ ਵੀ ਲਗਾਤਾਰ ਪਰਿਵਾਰ ਆ ਜਿਹੜਾ ਉਹ ਗਮ ਦੇ ਵਿੱਚ ਆ। ਇਹ ਸ਼ਬਦ ਦੱਸੋ ਮੀਡੀਆ ਨੂੰ ਕਹਿਣੇ ਬਣਦੇ
ਨਹੀਂ, ਸਾਰੀ ਮੀਡੀਆ ਥੋੜੀ ਮਾੜੀ ਹੈ।
ਨਹੀਂ? ਸਾਰੀ ਨਹੀਂ, ਸਾਰੀ ਤਾਂ ਅਸੀਂ ਕਹੀ ਨਹੀਂ,
ਤੁਸੀਂ ਕਹਿ ਰਹੇ ਹੋ, ਤੁਸੀਂ ਵੀਡੀਓ ਬਣਾ ਕੇ, ਤੁਸੀਂ ਪੋਸਟ ਪਾ ਕੇ ਤੁਸੀਂ ਠੀਕ ਬਣ ਗਏ।
ਅਸੀਂ ਠੀਕ ਬਣ ਗਏ, ਅਸੀਂ ਵੀਡੀਓ ਪਾਈ। ਹੁਣ ਤੁਸੀਂ ਕਹਿੰਦੇ ਹੋ ਅਸੀਂ ਗਲਤ ਵੀਡੀਓ ਨਹੀਂ ਪਾਈ,
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਤੁਸੀਂ ਠੀਕ ਹੋ, ਬਾਕੀ ਮੀਡੀਆ ਗਲਤ ਹੋ ਗਈ?
ਤੇ ਗਲਤ ਇੱਕ ਮਿੰਟ, ਜਿਨ੍ਹਾਂ ਨੇ ਗਲਤ ਕੀਤਾ ਉਹ ਗਲਤ ਹੀ ਆ।
ਫੇਮਸ ਬੰਦਾ ਦੇ ਮੇਰੀ ਗੱਲ ਸੁਣੋ, ਤੁਸੀਂ ਇੱਕ ਪੋਸਟ ਪਾਤੀ ਕਿ ਮਲੂਕਾ ਟੀਵੀ ਉੱਥੇ ਕਵਰੇਜ ਨਹੀਂ ਕਰੇਗਾ, ਠੀਕ ਹੈ, ਤੁਸੀਂ ਨਹੀਂ ਗਏ।
ਤੁਸੀਂ ਇੱਕ ਗੱਲ ਮੈਨੂੰ ਦੱਸ ਦਿਓ। ਹੂੰ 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 ਹੂੰ
ਹੋਰ ਜਿਹੜੀ ਮੀਡੀਆ ਗਈ ਹੈ ਉਹ ਗਲਤ ਹੋ ਗਈ? ਕਿਸੇ ਨੇ ਦਿਖਾਣਾ ਤਾਂ ਹੈ ਹੀ ਸੀ ਨਾ।
ਗਲਤ ਹੈ। ਇੱਕ ਮੁੰਡੇ ਨੇ ਇਹ ਗੱਲ ਕਲੀਅਰ ਕੀਤੀ, ਉਹਨੇ ਪੋਸਟ ਵੀ ਪਾਈ ਆ ਪੋਨੇ ਪਿੰਡ ਦੇ ਵਿੱਚ, ਉਹਨੇ ਇਹ ਗੱਲ ਕਲੀਅਰ ਕੀਤੀ, ਕਹਿੰਦਾ ਮੀਡੀਆ ਭੱਜ ਕੇ ਜਾ ਕੇ ਮੋੜ ਤੇ ਖੜ ਜਾਂਦਾ ਸੀ, ਉਹਨਾਂ ਨੂੰ ਪਤਾ ਸੀ ਵੀ ਇੱਥੇ ਕਲਾਕਾਰ ਆਉਣਗੇ, ਫੇਮਸ ਬੰਦਾ, ਹਰ ਬੰਦਾ, ਉਹ ਲੀਡਰ, ਰਾਜਨੀਤਿਕ, ਸਮਾਜਿਕ ਕਲਾਕਾਰ ਸਾਰੇ ਆਉਣਗੇ। ਮੋੜ ਤੋਂ ਚੱਲਦੇ ਸੀ, ਬਾਈ ਜੀ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਮਹਿਸੂਸ ਕਰਦੇ ਹੋ ਬਾਈ ਜੀ, ਤੁਹਾਡੇ ਨਾਲ ਕਿੱਥੇ ਮਿਲਿਆ ਬਾਈ ਜੀ ਰਾਜਵੀਰ ਜਵੰਦਾ। ਕਹਿੰਦਾ ਉੱਥੋਂ ਲੈ ਕੇ ਤੋਰ ਕੇ ਉਹਨੂੰ ਉਹਦੇ ਘਰ ਤੱਕ ਛੱਡ ਜਾਂਦੇ ਸੀ, ਉੱਥੋਂ ਫੇਰ ਪਿੱਛੇ ਮੁੜ ਜਾਂਦੇ ਸੀ। ਹਾਲਾਂਕਿ ਬਾਈ ਬੱਬੂ ਮਾਨ ਉੱਥੇ ਪਹੁੰਚੇ, ਉਹਨੂੰ ਕਿਹਾ, ਉਹ ਕਹਿੰਦਾ ਬਾਈ ਯਾਰ ਬੋਲਣ ਦਾ ਯਾਰ ਸਮਾਂ ਹੀ ਨਹੀਂ ਯਾਰ। ਨਹੀਂ ਜੀ ਫੇਰ ਵੀ ਕੁਛ ਤਾਂ ਦੱਸੋ ਜੀ। ਉਹ ਕਹਿੰਦਾ ਜੀ ਪਹਿਲਾਂ ਪਰਿਵਾਰ ਨੂੰ ਮਿਲ ਲੈਣ ਦਿਓ।
ਇਸ ਵਾਰ ਇੰਨੇ ਕੁ ਮੰਦੇ ਹਾਲਾਤ ਹੋਏ ਆ ਵੀ ਕਲਾਕਾਰਾਂ ਨੇ ਐ ਨੀਵੀਆਂ ਪਾ ਪਾ ਕੇ ਲੰਘੇ ਆ ਵੀ ਬਖਸ਼ੋ ਕਿਸੇ। ਮੈਂ ਕਹਿੰਦਾ ਦਿਖਾ ਦਿਓ, ਫੇਮਸ ਬੰਦਾ ਬਾਈ ਜੀ ਦਿਖਾਉਣ ਦਾ ਹੈ ਸਲੀਕਾ, ਜ਼ਰੂਰ ਦਿਖਾ ਦਿਓ, ਇਹ ਗੱਲ ਨਹੀਂ ਤੁਸੀਂ ਵੀਡੀਓ ਲਾ ਕੇ ਰੱਖ ਦਿਓ, ਠੀਕ ਹੈ, ਚੱਲੀ ਜਾਂਦੀ ਹੈ ਵੀ ਆਹ ਹਾਲਾਤ ਆ, ਬੰਦੇ ਪਹੁੰਚ ਰਹੇ ਆ, ਠੀਕ ਆ, ਆਹ ਹੋ ਗਿਆ ਨਾ। ਪਰ ਆਹ ਗੱਲ ਤੁਸੀਂ ਪੁੱਛਣਾ, ਹੁਣ ਉੱਥੇ ਇੱਕ ਕੁੜੀ ਜਿਹੜੀ ਆ ਉਹ ਛੋਟੇ ਛੋਟੇ ਬੱਚਿਆਂ ਨੂੰ ਪੁੱਛਦੀ ਹੈ, ਰਾਜਵੀਰ ਜਵੰਦੇ ਦੇ ਗੀਤ ਸੁਣਦੇ ਹੁੰਦੇ ਸੀ? ਉਹ ਕਹਿੰਦੀ ਹਾਂ ਹਾਂ ਅਸੀਂ ਸੁਣਦੇ ਹੁੰਦੇ ਸੀ। ਉਹਨੂੰ ਕਹਿੰਦੇ ਫਿਰ ਉਹ ਤਾਂ ਕੋਈ ਗੀਤ ਸੁਣਾਓ। ਬੱਚੇ ਨੇ ਮੂਹਰੋਂ ਇਹ ਜਵਾਬ ਦਿੱਤਾ, ਉਹਨੂੰ ਤਾਂ ਅਕਲ ਆਈ ਸ਼ਾਇਦ, ਉਹ ਪੱਤਰਕਾਰ ਨੂੰ ਨਹੀਂ ਆਈ। ਉਹ ਕਹਿੰਦਾ ਨਹੀਂ ਜੀ ਅਸੀਂ ਅੱਜ ਦੁੱਖ ਦਾ ਟਾਈਮ ਆ, ਅੱਜ ਨਹੀਂ ਅਸੀਂ ਗੀਤ ਸੁਣਾ ਸਕਦੇ। ਹੁਣ ਤੁਸੀਂ ਦੱਸੋ ਵੀ ਇਹ ਗੱਲਾਂ ਪੁੱਛਣ ਦਾ ਫਰਜ਼ ਸੀਗਾ ਉੱਥੇ? ਮੈਂ ਤਾਂ ਇਹ ਗੱਲ ਕਹਿਣਾ ਬਾਈ,
ਯਾਨੀ ਕਹਿਣ ਦਾ ਮਤਲਬ ਹੈ ਤੁਸੀਂ ਇਹ ਕਹਿ ਰਹੇ ਹੋ ਕਿ ਮੀਡੀਆ ਨੂੰ ਅਕਲ ਨਹੀਂ ਹੈ।
ਜਮਾਂ ਹੀ ਅਕਲ ਨਹੀਂ। ਹਾਂ, ਅੱਜ ਕਲਾਕਾਰਾਂ ਨੇ ਵੀ ਪੋਸਟਾਂ ਪਾਈਆਂ, ਕਲਾਕਾਰਾਂ ਨੇ ਵੀ ਇਹ ਗਿਰਜਾਂ ਤੱਕ ਲਿਖਿਆ, ਤਸਵੀਰਾਂ ਪਾਈਆਂ, ਉਹ ਸਿਵਿਆਂ ਦੇ ਵਿੱਚ ਚੱਕੇ ਹੋਏ ਕੈਮਰਿਆਂ ਦੀ ਵੀ ਸੋਚਿਆ ਸੀ, ਪਰ ਮੀਡੀਆ ਇੰਨਾ ਗਿਰਜੂ ਇਹ ਤੇ ਕਦੇ ਨਹੀਂ ਸੋਚਿਆ ਸੀਗਾ।
ਪਰ ਉੱਥੇ ਬਹੁਤ ਸਾਰੇ ਉੱਥੇ ਇਦਾਂ ਦੇ ਵੀ ਨੇ ਜਿਨ੍ਹਾਂ ਨੇ ਆਪ ਯਾਨੀ ਵੀਡੀਓ ਬਣਾਉਂਦੇ ਨੇ, ਆਪ ਅੱਗੇ ਆਉਂਦੇ ਨੇ ਕੈਮਰੇ ਤੇ, ਉਹ ਵੀ ਤਾਂ ਲੋਕ ਨੇ, ਉਹ ਵੀ ਫੇਮਸ ਹੋਣਾ ਚਾਹੁੰਦੇ ਨੇ, ਉਹ ਵੀ ਤਾਂ ਤਾਂਹੀਓ ਜਾਂਦੇ ਨੇ।
ਗਿਰਜਾਂ ਦੀ ਤਾਂ ਰੋਟੀ ਬਣ ਗਈ ਉੱਥੇ। ਹਾਂ, ਜਿਹੜੇ ਆਉਂਦੇ ਨੇ, ਤੁਸੀਂ ਇੱਕ ਗੱਲ ਦੇਖੋ, ਜਿਹੜੇ ਆਉਂਦੇ ਨੇ ਫਿਰ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਨਾ। ਜਿਹੜੇ ਇਹ ਚਾਹੁੰਦੇ ਨੇ ਵੀ ਹਾਂ ਜੀ ਮੈਂ ਤੁਹਾਨੂੰ ਦੱਸਦਾ ਜੀ ਐਂ ਹੋਇਆ, ਠੀਕ ਆ, ਮੈਂ ਇਹ ਮੰਨਦਾ ਵੀ ਕੁਛ ਜਾਂ ਕਲਾਕਾਰ ਹੋਣਗੇ ਜਾਂ ਕੁਛ ਉਹੋ ਜਿਹੇ ਲੋਕ ਹੋਣਗੇ ਜਾਂ ਸਾਡੇ ਵਰਗੇ ਹੋਣ, ਠੀਕ ਆ, ਵੀ ਜਿਨ੍ਹਾਂ ਨੂੰ ਲੱਗਦਾ ਵੀ ਚੱਲ ਇਹ ਤਾਂ ਮਰ ਗਿਆ, ਆਪਾਂ ਕੈਮਰੇ ਮੂਹਰੇ ਆ ਕੇ ਆਪਾਂ ਬੋਲ ਦਿੰਦੇ ਆ ਆਪਣੀ ਮਸ਼ਹੂਰ, ਉਹ ਵੀ ਗਲਤ ਗੱਲ ਆ। ਇਹ ਨਹੀਂ ਵੀ ਜੇ ਮੀਡੀਆ ਤਾਂ ਜਿਹੜੇ ਬੋਲਣ ਵਾਲੇ ਉਹ ਵੀ ਗਲਤ ਗੱਲ ਆ, ਪਰ ਇੱਕ ਗੱਲ ਤਾਂ ਸੋਨੂ ਜੀ ਹੈਗੀ ਆ ਵੀ 100 ਦੇ ਵਿੱਚੋਂ 10% ਬੰਦੇ ਚੰਗਾ ਕੰਮ ਵੀ ਕਰ ਰਹੇ ਆ, ਇਹ ਨਹੀਂ ਆਪਾਂ ਕਹਿੰਦੇ, ਪਰ ਇੰਨਾ ਵੀ ਨਾ ਗਿਰੋ ਯਾਰ। ਤੁਸੀਂ ਇੱਕ ਗੱਲ ਸੋਚੋ, ਅੱਜ ਤੱਕ ਉਹਨੇ ਬਾਈ ਨੇ, ਰਾਜਵੀਰ ਜਵੰਦੇ ਨੇ ਆਪਦੇ ਬੱਚਿਆਂ ਦੀ ਕੋਈ ਫੋਟੋ ਨਹੀਂ ਪਾਈ ਸੀ, ਆਪਦੀ ਮਿਸਿਸ ਦੀ ਫੋਟੋ ਨਹੀਂ ਕੋਈ ਪਾਈ ਸੀ। ਮੀਡੀਆ ਇੱਥੋਂ ਤੱਕ ਗਿਆ ਜੀ, ਬਾਈ ਨੇ ਉਹਦੇ ਮੁੰਡੇ ਨੂੰ ਚੱਕ ਲਿਆ ਜੀ, ਉਹ ਦੇਖੋ ਜੀ ਬੱਚਾ ਆਪਦੇ ਪਿਓ ਦੇ ਸਿਵਾਂ ਵੱਲ ਕਿੰਨੇ ਦਰਦ ਨਾਲ ਦੇਖ ਰਿਹਾ ਜੀ, ਉਹਦੀਆਂ ਅੱਖਾਂ ਵੇਖੋ ਜੀ, ਦੱਸੋ ਭਲਾ ਬੱਚਾ ਵੇਖ ਰਿਹਾ, ਉਹਨੂੰ ਪੂਰਾ ਮਸਾਲਾ ਲਾ ਲਾ ਕੇ ਜਿੱਥੋਂ ਤੱਕ ਹੁੰਦਾ। ਅੱਛਾ, ਹਜੇ ਉਹਦੀ ਹਸਪਤਾਲ ਦੇ ਵਿੱਚ ਸੀ, ਜੇਰੇ ਇਲਾਜ ਸੀ, ਠੀਕ ਆ, ਉਦੋਂ ਕਿਸੇ ਹੋਰ ਬੀਬੀ ਨਾਲ ਫੋਟੋਆਂ ਪਾਈ ਗਏ ਆ, ਉਹਦੀ ਭੈਣ ਆ ਜੀ। ਫਿਰ ਉਹਦੀ ਘਰਾਂ ਵਾਲੀ ਦੀ ਇੱਕ ਕਲਿੱਪ ਇਹ ਵਾਇਰਲ ਹੋਈ ਰਹੀ ਸੀ ਵੀ ਮੇਰੇ ਬੰਦੇ ਦੀ ਪੱਗ ਨਾ ਖਰਾਬ ਕਰੋ, ਇਹ ਮੇਰੇ ਬੰਦੇ ਦੀ ਟੌਰ ਆ। ਉਹਨੇ ਮੇਰੇ ਬੰਦੇ ਦੇ ਇਹ ਸ਼ਬਦ ਵਰਤੇ ਉਹਦੇ ਘਰ ਵਾਲੇ, ਉੱਥੇ ਲਿਖੀ ਜਾਂਦੇ ਆ, ਦੇਖੋ ਜੀ ਉਹਦੀ ਭੈਣ ਕਿਵੇਂ ਬੋਲ ਰਹੀ। ਹੁਣ ਭੈਣ ਤੇ ਪਤਨੀ ਦਾ ਰਿਸ਼ਤਾ ਤੁਸੀਂ ਦੇਖ ਲਓ। ਹਾਲਾਂਕਿ ਤੁਸੀਂ ਇਹ ਸੋਚੇ ਵੀ ਉਹ ਪਰਿਵਾਰ ਕਿੰਨਾ ਕੁ ਮਜਬੂਰ ਹੋਊ, ਕਿੰਨਾ ਕੁ ਦੁਖੀ ਹੋਊ, ਮੀਡੀਆ ਤੋਂ ਕਿੰਨਾ ਦੁਖੀ ਹੋਊਗਾ। ਉਹਦੇ ਬਾਈ ਦੇ ਘਰੋਂ ਜਿਹੜੀ ਬੀਬੀ ਉਹਦੀ ਹੈਗੀ ਆ ਮੈਸੇਜ ਰਾਜਵੀਰ ਬਾਈ ਜਵੰਦੇ ਦੀ, ਉਹ ਫੁੱਲ ਪਾਉਣ ਗਏ ਵੀ ਉਹਦੇ ਚੁੰਨੀ ਇੱਥੋਂ ਤੱਕ ਸੀ, ਇੱਥੋਂ ਤੱਕ ਉਹਦੇ ਮਾਸਕ ਲਾਇਆ ਸੀ, ਫੇਰ ਵੀ ਇੱਥੋਂ ਤੱਕ ਗਿਰੇ, ਜ਼ੂਮ ਕਰਕੇ ਉਹਦਾ ਇੰਨਾ ਪਾਰਟ ਦਿਖਾਉਣ ਦਾ ਯਤਨ ਕੀਤਾ। ਜੇ ਮੀਡੀਆ ਇੰਨਾ ਮਾੜੀ ਦੁਰਦਸ਼ਾ ਨਾ ਕਰਦਾ ਤਾਂ ਉਹ ਸੈਂਪਲ ਜਾ ਵੜਦੇ ਯਾਰ ਵਿਚਾਰੇ, ਉਵੇਂ ਫੁੱਲ ਪਾਇਆ ਆਉਂਦੇ, ਪਹਿਲਾਂ ਹੀ ਦੁਖੀ ਆ, ਫਿਰ ਉਹ ਆਪਦਾ ਮੂੰਹ ਸਿਰ ਨੂੜ ਕੇ ਲੈ ਕੇ ਗਏ।
ਕੋਈ ਗੁਨੇਗਾਰ ਤਾਂ ਨਹੀਂ ਸੀ ਉਹ। ਦਿਖਾਓ, ਦਿਖਾਉਣ ਦਾ ਫਰਜ਼ ਆ ਰਿਐਲਿਟੀ। ਤੇ 11 ਦਿਨ ਤੁਸੀਂ ਉਹਦੇ ਚੰਗੇ ਕੰਮ ਦੀ ਜਾਂ ਜਿਹੜੇ ਕਰਕੇ ਨੁਕਸਾਨ ਹੋਇਆ, ਪਰ ਲੋਕਾਂ ਨੂੰ ਲਾਹਨਤਾਂ ਪਾਉਂਦੇ। ਜੇ ਮੀਡੀਆ ਇੱਕ ਆਵਾਜ਼ ਦਿੰਦਾ ਵੀ ਲੋਕਾਂ ਨੂੰ ਅਸੀਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਇੱਥੇ ਆ ਕੇ ਆਵਾਜ਼ ਚੁੱਕੋ, ਉੱਥੇ ਕਿਹੜਾ ਲੀਡਰ ਨਹੀਂ ਗਿਆ? ਕਾਂਗਰਸ ਦੇ ਲੀਡਰ ਗਏ ਰਾਜਵੀਰ ਜਵੰਦੇ ਦਾ ਪਤਾ ਲੈਣ, ਅਕਾਲੀ ਦਲ ਦੇ ਸੁਖਬੀਰ ਬਾਦਲ ਗਏ, ਭਗਵੰਤ ਮਾਨ ਗਿਆ। ਤੁਸੀਂ ਉੱਥੇ ਕਲਾਕਾਰ ਨੇ ਦੱਸ ਦਿਓ, ਕਿਸੇ ਹੋਰ ਬੰਦੇ ਨੇ ਦੱਸ ਦਿਓ ਜਿਹਨੇ ਅਵਾਰਾ ਪਸ਼ੂਆਂ ਨੂੰ ਲੈ ਕੇ ਉਹਨਾਂ ਨੂੰ ਕੋਈ ਸਵਾਲ ਵੀ ਕੀਤਾ ਹੋਵੇ ਤਾਂ। ਕੀ ਪੁੱਛਿਆ ਜਾਂਦਾ ਮੀਡੀਆ ਕਿਵੇਂ ਆ ਜੀ? ਹੁਣ ਤੁਸੀਂ ਪੁੱਛਿਆ ਜੀ ਅੰਦਰੋਂ ਜੀ, ਤੁਸੀਂ ਖੁਦ ਕੋਲੇ ਜਾ ਕੇ ਮਿਲ ਕੇ ਆਏ ਹੋ ਜੀ। ਮੀਡੀਆ ਇਹੀ ਸਵਾਲ ਕਰਦਾ ਜੀ, ਉਹ ਅਵਾਰਾ ਪਸ਼ੂਆਂ ਨਾਲ ਹੋਈ ਆ ਮੌਤ, ਤੁਸੀਂ ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ? ਇੰਨਾ ਕੁ ਫਰਜ਼ ਤਾਂ ਮੀਡੀਆ ਅਦਾ ਕਰਦਾ ਹੀ ਨਾ, ਕੀਤੇ ਨਹੀਂ ਬਈ ਯਾਰ।
ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਮੀਡੀਆ ਨੇ ਉੱਥੇ ਕੀਤਾ, ਪਰ ਮੈਂ ਇਹ ਕਹਿਣਾ ਚਾਹੁੰਦਾ ਮਲੂਕਾ ਜੀ ਤੁਹਾਨੂੰ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਮੀਡੀਆ ਇੰਨੀ ਗਿਰ ਚੁੱਕੀ ਹੈ ਕਿ ਤੁਸੀਂ ਉੱਥੇ ਕਲੋਜ਼ ਤੱਕ ਦਿਖਾਇਆ, ਅੱਖਾਂ ਤੱਕ ਦਿਖਾਇਆ, ਪਰ ਉਹ ਬੰਦਾ ਸਟਾਰ ਸੀ, ਪੂਰੀ ਦੁਨੀਆ ਦੇ ਵਿੱਚ ਨਾਮ ਸੀ, ਕਿਉਂਕਿ ਲੋਕ ਜਿਹੜੇ ਜਾ ਨਹੀਂ ਸਕਦੇ ਉੱਥੇ ਤੱਕ ਉਹਨਾਂ ਨੂੰ ਦਿਖਾਣਾ ਵੀ ਸੀ। ਪਰ ਤੁਸੀਂ ਦੱਸ ਦਿਓ ਫਿਰ ਅਸਲ ਪੱਤਰਕਾਰੀ ਕਿੱਦਾਂ ਦੀ ਹੁੰਦੀ?
ਤੁਹਾਨੂੰ ਦੱਸ ਦਿੰਨਾ, ਉਹ ਸਟਾਰ ਸੀ, ਉਹਦੇ ਬਾਰੇ ਦਿਖਾਉਣਾ ਸੀ, ਜ਼ਰੂਰ ਦਿਖਾਉਣਾ ਸੀ, ਇਹਦੇ 'ਚ ਕੋਈ ਦੋ ਰਾਏ ਨਹੀਂ ਸੀ। ਉਸ ਸਟਾਰ ਬੰਦੇ ਨੇ ਪ੍ਰਾਈਵੇਸੀ, ਜਿਹੜਾ ਅੱਜ ਦਾ ਮਾਹੌਲ ਹੈ ਪੰਜਾਬ ਦਾ, ਠੀਕ ਆ, ਕਲਾਕਾਰਾਂ ਤੇ ਗੋਲੀਆਂ ਚੱਲੀ ਜਾਂਦੀਆਂ, ਸੱਚ ਬੋਲਣ ਵਾਲਿਆਂ ਤੇ ਗੋਲੀਆਂ ਚੱਲੀ ਜਾਂਦੀਆਂ, ਉਹ ਸਟਾਰ ਬੰਦੇ ਨੇ ਇੰਨੀ ਪ੍ਰਸਿੱਧੀ ਖੱਟੀ, ਆਪਦੀ ਮਿਹਨਤ ਕਰਕੇ ਇੱਥੋਂ ਤੱਕ ਆਇਆ। ਜੇ ਦਿਖਾਉਣਾ ਹੁੰਦਾ ਤਾਂ ਬਾਈ ਰਾਜਵੀਰ ਜਵੰਦੇ ਨੇ ਆਪਦਾ ਪਰਿਵਾਰ ਪਹਿਲਾਂ ਹੀ ਵਿਖਾਉਂਦੇ ਸੀ, ਉਹਨੇ ਤਾਂ ਪ੍ਰਾਈਵੇਸੀ ਰੱਖੀ ਤੇ ਕੈਮਰੇ ਵਾਲੇ ਨੇ ਜਾ ਕੇ ਉਹ ਕੰਮ ਕਰਤਾ ਜਿਹੜਾ ਨਹੀਂ ਕਰਨਾ ਸੀ ਯਾਰ। ਉਹਦੀ ਬੱਚੀ ਦੀਆਂ ਤਸਵੀਰਾਂ ਦਿਖਾ, ਉਹਦੀਆਂ ਦਿਖਾ, ਕਲਾਕਾਰ ਇੰਨੇ ਪਹੁੰਚੇ। ਮੈਂ ਕਹਿੰਦਾ ਵੀ ਇੰਨੀਆਂ ਅਰਦਾਸਾਂ ਜਾਂ ਇੰਨਾ ਗਮਗੀਨ ਮਾਹੌਲ ਕਲਾਕਾਰਾਂ ਦਾ ਵੀ ਮੈਂ ਪਹਿਲੀ ਵਾਰੀ ਵੇਖਿਆ, ਜਿਨ੍ਹਾਂ ਨੇ ਬਾਅਦ ਚ ਪੋਸਟਾਂ ਪਾਈਆਂ। ਉਹ ਤਾਂ ਛੱਡ ਦਿਓ, ਜਿਹੜੀਆਂ ਚੀਜ਼ਾਂ ਨੂੰ ਉਹਨੇ ਆਪ ਨਹੀਂ ਕਦੇ ਸੋਸ਼ਲ ਮੀਡੀਆ ਤੇ ਲਿਆਇਆ, ਕਦੇ ਆਪ ਨਹੀਂ ਉਹਨੇ ਦਿਖਾਈਆਂ, ਉਹ ਤੁਸੀਂ ਆਪਾਂ ਨੂੰ ਕਿਹਨੇ ਹੱਕ ਦਿੱਤਾ ਵੀ ਕਿਸੇ ਦੀ ਪਰਸਨਲ, ਕਿਸੇ ਦੀ ਧੀ ਦਿਖਾਓ, ਕਿਸੇ ਦੀ ਭੈਣ ਦਿਖਾਓ, ਕਿਸੇ ਦੀ ਵਾਈਫ ਦਿਖਾਓ, ਫਿਰ ਉਹਦੇ ਬਾਰੇ ਉਹੇ ਜਿਹੇ ਸ਼ਬਦ ਲਿਖੋ ਵੀ ਉਹਦਾ ਤਾਂ ਐਂ ਸੀ ਜੀ ਉਹਦਾ, ਆਪਾਂ ਨੂੰ ਹੱਕ ਕਿਹਨੇ ਦਿੱਤਾ ਇਹ ਤੁਸੀਂ ਦੱਸੋ? ਆਪਾਂ ਨੂੰ ਤਾਂ ਕੋਈ ਅਧਿਕਾਰ ਨਹੀਂ ਨਾ, ਫਿਰ ਉਹ ਆਪ ਹੀ ਦਿਖਾ ਦਿੰਦਾ ਬਾਈ ਯਾਰ ਉਦੋਂ ਦਾ।
ਸਹੀ ਗੱਲ ਹੈ। ਅੱਜ ਆਪਾਂ ਦੇਖਦੇ ਹਾਂ ਬਹੁਤ ਸਾਰੇ, ਕਿਉਂਕਿ ਜਿਹੜੇ ਸਿੰਗਰ ਨੇ ਜਾਂ ਫਿਲਮ ਸਟਾਰ ਨੇ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਅੱਗੇ ਨਹੀਂ ਲੈ ਕੇ ਜਾਂਦੇ। ਕਿਤੇ ਨਾ ਕਿਤੇ ਮਲੂਕਾ ਜੀ ਨੇ ਅੱਜ ਇਹ ਗੱਲਾਂ ਸਾਫ਼ ਕੀਤੀਆਂ ਕਿ ਅੱਜ ਜੋ ਵੀ ਪੰਜਾਬ ਦੇ ਵਿੱਚ ਹੋ ਰਿਹਾ, ਕਿਉਂਕਿ ਫਿਲਮ ਇੰਡਸਟਰੀ ਦੀ ਗੱਲ ਕਰ ਲਈ, ਮਿਊਜ਼ਿਕ ਇੰਡਸਟਰੀ ਦੀ ਗੱਲ ਕਰ ਲਈ, ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਮਿਲਦੀਆਂ ਨੇ, ਘਰਾਂ ਤੇ ਗੋਲੀਆਂ ਚੱਲਦੀਆਂ ਨੇ, ਵੱਡੇ ਗੈਂਗਸਟਰ ਉਹਨਾਂ ਤੋਂ ਫਿਰੌਤੀਆਂ ਮੰਗਦੇ ਨੇ। ਸੋ ਉਸੇ ਤੇ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ ਸਾਹਮਣੇ ਨਹੀਂ ਆਉਣੀਆਂ ਚਾਹੀਦੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਮਲੂਕਾ ਜੀ ਦੇ ਨਾਲ ਆਪਾਂ ਤਮਾਮ ਚਰਚਾ ਕੀਤੀ ਫਿਲਮ ਇੰਡਸਟਰੀ ਨੂੰ ਲੈ ਕੇ, ਮਿਊਜ਼ਿਕ ਇੰਡਸਟਰੀ ਨੂੰ ਲੈ ਕੇ। ਤੁਸੀਂ ਵੀ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਨਾ ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ Maluka sir, thank you so much.
Thank you sir, ਧੰਨਵਾਦ ਜੀ ਤੁਹਾਡਾ ਵੀ।